ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਹੋ?
ਹਾਂਜੀ ਵੀਰ ਜੀ, ਸ਼ੁਭ ਨਾਮ?
ਵੈਦ ਰੋਸ਼ਨ ਸਿੰਘ ਜੀ।
ਇਹ ਕਿਹੜੀ ਜਗ੍ਹਾ ਜੀ?
ਇਹ ਆਪਣਾ ਹੈਗਾ ਜੀ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾਪੁਰਾਣਾ, ਮੋਗਾ ਰੋਡ, ਜੱਸੋਵਾਲ ਗਲੀ ਜੀ।
ਤੇ ਮੇਨ ਆਪਾਂ ਬਿਜ਼ਨਸ ਕੀ ਹੈ, ਕਾਰੋਬਾਰ ਕੀ ਹੈ ਜੀ?
ਕਾਰੋਬਾਰ ਸਭ ਭਾਜੀ ਤੁਹਾਨੂੰ ਪਤਾ ਹੀ ਆ, ਸੇਵਾ ਬਸ ਮਾਲਕ ਦੀ ਕਿਰਪਾ ਨਾਲ ਕਰੀ ਜਾਂਦੇ ਆ ਆਯੁਰਵੇਦ
ਇਹ ਚ ਆਯੁਰਵੈਦਿਕ ਦੇ ਵਿੱਚ ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ?
ਇਹ ਇਹ ਦਰਸ਼ਨ ਜੀ, ਗੱਲ ਇੰਨੀ ਆ ਵੀ ਜੇ ਆਪਾਂ ਗੱਲ ਕਰੀਏ, ਗੱਲ ਹੋ ਜਾਂਦੀ ਲੰਬੀ ਹਨਾ, ਕਿ ਆਪਣੇ ਨਾ ਬਜ਼ੁਰਗ ਜਿਹੜੇ ਹੈਗੇ ਆ, ਉਹ ਵਿਚਾਰੇ ਮਾੜਾ ਮੋਟਾ ਲੋਕਾਂ ਨੂੰ ਦੱਸ ਦਿੰਦੇ ਸੀਗੇ ਨੁਸਖੇ ਵਗੈਰਾ ਵੀ ਆਹ ਤੁਸੀਂ ਐਂ ਕਰ ਲਓ, ਕੋਈ ਸ਼ੂਗਰ ਵਗੈਰਾ ਦਾ ਜਾਂ ਕੋਈ ਹੋਰ ਮਸਲਾ ਹੈਗਾ ਨਾ।
ਅੱਛਾ। ਕੌਣ, ਫਾਦਰ ਸਾਹਿਬ ਸੀਗੇ?
ਜੀ ਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਉਹ ਫਿਰ ਮੇਰੀ ਥੋੜੀ ਰੁਚੀ ਇਹ 'ਚ ਜ਼ਿਆਦਾ ਵਧੀਆ ਜੀ।
ਅੱਛਾ, ਮਤਲਬ ਕਿ ਪਿਛੋਕੜ ਤੋਂ ਮੁੱਢਲਾ ਕੰਮ ਆ ਤੁਹਾਡਾ ਜੀ? ਮੈਂ ਆਪਾਂ ਕਹਿੰਦੇ ਪਿਛੋਕੜ ਤੋਂ ਹੀ-
ਹਾਂਜੀ, ਚਲੋ ਬਜ਼ੁਰਗ ਸੇਵਾ ਕਰਦੇ ਸੀਗੇ ਤੇ ਚਲੋ ਆਪਾਂ ਵੀ ਇਹਦੇ ਵਿੱਚ ਇੰਟਰਸਟ ਸੀਗਾ ਕੰਮ ਦੇ ਵਿੱਚ।
ਬਹੁਤ ਵਧੀਆ ਜੀ, ਬਹੁਤ ਵਧੀਆ। ਹੋਰ ਸੁਣਾਓ, ਸਭ ਠੀਕ ਠਾਕ ਚੱਲੀ ਜਾ ਰਿਹਾ?
ਹਾਂਜੀ, ਕਿਰਪਾ ਜੀ ਵਾਹਿਗੁਰੂ ਜੀ ਦੀ।
ਅੱਛਾ ਜੀ, ਤੁਹਾਡੀਆਂ ਵੀਡੀਓ ਬਹੁਤ ਦੇਖੀਆਂ, ਸਭ ਕੁਝ ਬਹੁਤ, ਤੇ ਲੋਕਾਂ ਦੀ ਆਮ ਸੀਗੀ ਪ੍ਰੋਬਲਮ, ਮੈਸੇਜ ਬਹੁਤ ਹੁੰਦੇ ਸੀਗੇ ਕਦੇ ਕਿਤੋਂ ਕਦੇ ਕਿਤੋਂ, ਬਾਹਰਲੇ ਵੀ ਲੋਕਾਂ ਨੇ ਬਹੁਤ ਮੈਸੇਜ ਕੀਤੇ ਆ ਵੀ ਸੱਪਲ ਜੀ, ਉਹਨਾਂ ਨੂੰ ਇਹ ਪੁੱਛੋ ਵੀ ਜਿਹੜਾ ਬੈਕ ਦਾ ਦਰਦ ਹੈ, ਜਿਵੇਂ ਬੈਕ ਮੋਢਿਆਂ ਤੇ ਦਰਦ ਹੋ ਗਿਆ ਕਰਨ ਲੱਗ ਪੈਂਦਾ ਬੰਦੇ ਦੇ, ਗੋਡਿਆਂ 'ਚ ਦਰਦ ਹੋਣ ਲੱਗ ਪੈਂਦਾ ਹੈ ਤੇ ਜੋੜਾਂ ਤੇ ਦਰਦ।
ਯਾਨੀ ਕੁੱਲ ਕੁੱਲ ਮਿਲਾ ਕੇ ਜੁਆਇੰਟ ਪੇਨ ਆਪਾਂ ਕਹਿ ਸਕਦੇ ਹਾਂ।
ਹਾਂਜੀ, ਹਾਂਜੀ,
ਇਸ ਨਾਲ ਮੰਨ ਲਓ ਵੀ ਜਿਵੇਂ ਟੀ ਪੁਆਇੰਟ ਦੀ ਦਰਦ ਆ, ਇਹ ਟੀ ਪੁਆਇੰਟ ਆਪਣਾ ਇੱਥੇ ਹੁੰਦਾ ਹੈਗਾ।
ਹਾਂਜੀ ਹਾਂਜੀ
ਪਹਿਲੇ ਨੰਬਰ ਤਾਂ ਡਾਕਟਰੀ ਲਾਈਨ 'ਚ ਇਹਨੂੰ ਆਪਰੇਸ਼ਨ ਹੀ ਦੱਸਿਆ ਜਾਂਦਾ।
ਹਾਂਜੀ
ਕਈ ਵਾਰੀ ਕੰਮ ਛੋਟਾ ਜਿਹਾ ਹੀ ਹੁੰਦਾ ਆ, ਕਰੀ ਮੰਨ ਲਓ ਆਪਾਂ ਉੱਚੇ ਨੀਵੇਂ ਜਗ੍ਹਾ ਬੈਲੈਂਸ ਵਿਗੜ ਜਾਂਦਾ, ਤੇ ਆਪਣਾ ਟੀ ਪੁਆਇੰਟ ਦਾ ਜਿਹੜਾ ਮਸਲਾ ਨਾ, ਇਹਦੇ ਵਿੱਚ ਵਾਲ ਭਰ ਦਾ ਵੀ ਫਲਟ ਪੈ ਗਿਆ, ਉੱਪਰ ਨੀਚੇ ਹੋ ਗਿਆ, ਤੇ ਇਹ ਬੰਦਾ ਸਿੱਧਾ ਨਾ ਤਾਂ ਪੈ ਸਕਦਾ, ਤਾਂ ਉਹਨੂੰ ਚੱਲਣ ਤੇ ਬ- ਬੈਠ ਤਾਂ ਸਕਦਾ ਹੀ ਨਹੀਂ ਵਿਚਾਰਾ ਉਹ।
ਹੂੰ ਹੂੰ
ਇਹਦਾ ਜਿਹੜਾ ਟੀ ਪੁਆਇੰਟ ਦਾ ਮਸਲਾ ਹੈਗਾ, ਟੀ ਪੁਆਇੰਟ ਨੂੰ ਮਲ ਕੇ ਕਿਸ ਤਰੀਕੇ ਨਾਲ ਉਹਨੂੰ ਬੈਲੈਂਸ ਕੀਤਾ ਜਾਂਦਾ ਹੈਗਾ।
ਠੀਕ- ਠੀਕ ਹੈ ਜੀ। ਹੂੰ।
ਤੇ ਜਿਹੜੀਆਂ ਆਪਣੀਆਂ ਮੇਨ ਜਿਹੜੀ ਆਪਣੀ ਖੁੱਚ ਹੈ ਇਹ, ਤੁਸੀਂ ਦੇਖੋ ਵੀ ਮੂਧਾ ਪਾ ਕੇ ਨਾ ਮਰੀਜ਼ ਨੂੰ ਇਸ ਤਰੀਕੇ ਨਾਲ ਚੈੱਕ ਕਰ ਲਓ ਵੀ ਜੇ ਤਾਂ ਉਹਦੇ ਮੰਨ ਲਓ ਵੀ ਇਸ ਤਰੀਕੇ ਨਾਲ ਲੱਗਦਾ, ਫੇਰ ਤਾਂ ਟੀ ਪੁਆਇੰਟ ਦੇ ਵਿੱਚ ਕੋਈ ਮਸਲਾ ਨਹੀਂ ਆ।
ਠੀਕ ਹੈ ਜੀ। ਹੂੰ
ਤੇ ਜੇ ਮੰਨ ਲਓ ਆ ਵੀ ਐਂ ਕਰਕੇ ਲੱਗਦਾ ਹੈਗਾ, ਟੀ ਪੁਆਇੰਟ ਦੇ ਵਿੱਚ ਕੋਈ ਮਸਲੇ, ਮੁੱਦਾ ਪਾ ਕੇ ਚੈੱਕ ਕਰਨਾ। ਮੈਂ ਤੁਹਾਨੂੰ ਇੱਕ ਵੈਸੇ ਹੀ ਡੈਮੋ ਦੱਸਿਆ ਤੁਹਾਨੂੰ।
ਹੂੰ
ਤੇ ਤੁਸੀਂ ਆਮ ਹੀ ਦੇਖ ਲਓ ਵੀ ਜਿਹਦੀ ਕਮਰ ਦੇ ਵਿੱਚ ਪ੍ਰੋਬਲਮ ਹੋਊਗੀ ਤੇ ਉਹਦਾ ਮੰਨ ਲਓ ਜਿਹੜਾ ਆਹ ਅ, ਅੱਡੀ ਜਿਹੜੀ ਆ, ਉਹਦੀ ਹਿੱਪ ਤੇ ਨਹੀਂ ਲੱਗੂਗੀ। ਜੇ ਹਿੱਪ ਤੇ ਲੱਗਦੀ ਆ ਤੇ ਫਿਰ ਟੀ ਪੁਆਇੰਟ ਦਾ ਮਸਲਾ ਨਹੀਂ ਆ, ਵੈਸੇ ਹੀ ਕੋਈ ਮੰਨ ਲਓ ਕੈਲਸ਼ੀਅਮ ਦੀ ਕਮੀ ਦੀ ਵਜ੍ਹਾ ਨਾਲ ਵੀ ਮੰਨ ਲਓ ਮਸਲਾ ਬਣ ਸਕਦਾ। ਤੇ ਜਿਹੜਾ ਮੇਰਾ ਆਪਣੇ ਪ੍ਰੈਕਟੀਕਲ ਰਿਕਾਰਡਿੰਗ ਮੈਂ ਗੱਲ ਕਰਾਂ, ਹੁਣ ਦੇਖੋਗੇ ਛੋਟੇ ਛੋਟੇ ਬੱਚੇ ਆ ਨਾ ਜਿਹੜੇ ਬਾਰਾਂ ਬਾਰਾਂ, ਦਸ ਦਸ, ਬਾਰਾਂ ਬਾਰਾਂ ਸਾਲ ਦੇ, ਤੇ ਉਹਨਾਂ ਦੇ ਆਮ ਹੀ ਹੱਡੀਆਂ ਕੜਕ ਕੜਕ ਦੀ ਆਵਾਜ਼ ਆਊਗੀ। ਕਾਰਨ ਕੀ ਆ ਕਿ ਕੈਲਸ਼ੀਅਮ ਦੀ ਕਮੀ ਆ ਤੇ ਐਸਿਡ ਤੇਜ਼ਾਬ ਦੀ ਮਾਤਰਾ ਬਹੁਤ ਜ਼ਿਆਦਾ ਬਾਡੀ ਦੇ ਅੰਦਰ ਹਰ ਇੱਕ ਹਰ ਇੱਕ ਇਨਸਾਨ ਦੇ।
ਇਹਦਾ ਕੀ ਆਪਣੇ ਕੋਲੇ ਪ੍ਰੋਪਰਲੀ ਇਲਾਜ ਹੈਗਾ?
ਦੇਖੋ ਜੀ, ਜਿਹੜਾ ਇਸ ਦਾ ਇਲਾਜ ਆ,
ਹੂੰ।
ਇਸ ਦੇ ਇਲਾਜ ਦੀ ਗੱਲ ਕਰੀਏ, ਪਹਿਲੇ ਨੰਬਰ ਤਾਂ ਜਿਹੜੇ ਮਰੀਜ਼ ਆ ਉਹ ਪਰਹੇਜ਼ ਕਰਕੇ ਖੁਸ਼ ਨਹੀਂ ਆ, ਜਿਹੜੀ ਰੀਅਲ ਗੱਲ ਸੱਚਾਈ ਆ।
ਠੀਕ। ਹਾਂ ਹਾਂ।
ਨੰਬਰ ਦੋ ਕਿ ਜਿਹੜੇ ਮੰਨ ਲਓ ਵੀ ਵੇਖੋ ਸਾਰੇ ਡਾਕਟਰ ਮਾੜੇ ਨਹੀਂ ਆ ਤੇ ਸਾਰੇ ਵੈਦ ਹਕੀਮ ਵੀ ਮਾੜੇ ਨਹੀਂ ਆ।
ਬਿਲਕੁਲ ਜੀ।
ਕਈ ਮੈਂ ਐਸੇ ਦੇਖਿਆ ਕਿ ਆਪਣਾ ਕਬਜ਼ ਦੀ ਦਵਾਈ ਦਸ ਦਸ ਹਜ਼ਾਰ ਦੀ ਦੇਤੀ ਤੇ ਕਬਜ਼ ਟੁੱਟੀ ਹੋਈ ਨਹੀਂ। ਉਹਨੂੰ ਮੈਂ ਨਾ ਸਮਝੀ ਕਹੂੰਗਾ, ਕਬਜ਼ ਪਹਿਲਾਂ ਦੇਖੋ ਕਿ ਕਬਜ਼ ਹੋਈ ਕਿਹੜੀ ਵਜ੍ਹਾ ਨਾਲ ਆ।
ਹੂੰ।
ਜਿੰਨੇ ਵੀ ਮੈਂ ਡਾਕਟਰਾਂ ਨਾਲ ਤਾਂ ਮੇਰੀ ਕੋਈ ਲੈਣਾ ਦੇਣਾ ਨਹੀਂ ਆ
ਉਹਦੀ ਅਸਲ ਵਿੱਚ ਮੇਨ ਜੜ ਨਹੀਂ ਫੜ ਰਹੇ।
ਬਾਈ ਜੀ, ਪਤਾ ਹੋਊ ਤਾਂ ਜੜ ਦਾ ਜੜ ਫੜਨਗੇ।
ਬਿਲਕੁਲ ਬਿਲਕੁਲ।
ਹੈਂ, ਆਪ ਦਵਾਈ ਕਿਸੇ ਹੋਰ ਪਾਸੋਂ ਲੈਂਦੇ ਆ ਤੇ ਮਰੀਜ਼ਾਂ ਨੂੰ ਠੀਕ ਕਰਨ ਦੇ ਦਾਅਵੇ ਕਰਦੇ ਆ। ਇਹ ਝੂਠ ਦੁਨੀਆ ਭਰ ਦੇ ਝੂਠ, ਇਹ ਆਯੁਰਵੇਦ ਦੇ ਅੰਦਰ ਇਹ ਚੱਲਦਾ ਹੈਗਾ। ਹੁੰਦਾ ਐਸਿਡ ਤੇਜ਼ਾਬ ਦਾ ਭਰਿਆ, S G O T S G P T ਇੱਕ ਸੌ ਪਚਾਨਵੇਂ ਹੋਈ ਪਈ ਆ, ਕਹਿਣਗੇ ਜੀ ਤੁਹਾਡੇ ਲੀਵਰ 'ਚ ਗਰਮੀ ਵੜ ਗਈ। ਕੈਸਟਰੋਲ ਦੋ ਸੌ ਉਣਹੱਤਰ ਹੋਇਆ ਵਾ, ਤਿੰਨ ਸੌ ਦੇ ਤਿੰਨ ਸੌ ਵੀਹ ਹੋਇਆ ਵਾ, ਕਹਿਣਗੇ ਜੀ ਲੀਵਰ 'ਚ ਗਰਮੀ ਵੜ ਗਈ। ਦਰਸ਼ਨ ਜੀ, ਇੱਕ ਆਮ ਹੀ ਮਿਸਾਲ ਹੈ ਕਿ ਹਰ ਇੱਕ ਬੰਦਾ ਨਾ ਇਸ ਗੱਲ ਨੂੰ ਅੱਛੇ ਤਰ੍ਹਾਂ ਢੰਗ ਦੇ ਨਾਲ ਸਮਝ ਸਕਦਾ। ਜੇ ਗਰਮੀ ਹੋਵੇ ਤਾਂ ਲੋਹਾ ਵੇਖੋ ਪਾਣੀ ਬਣ ਜਾਂਦਾ ਜੀ, ਤੇ ਜੇ ਜੇ ਗਰਮੀ ਹੁੰਦੀ ਲੀਵਰ ਦੇ ਅੰਦਰ ਤੇ ਕੈਸਟਰੋਲ ਦੀ ਕੀ ਜ਼ਰੂਰਤ ਸੀ ਕਿ ਮੰਨ ਲਓ ਕੈਸਟਰੋਲ ਬਣ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਇਹ ਬਹੁਤ ਵੱਡਾ ਫਰੇਬ, ਧੋਖਾ ਧੜੀ ਆ ਮਰੀਜ਼ਾਂ ਦੇ ਨਾਲ ਪੂਰੀ ਦੀ ਪੂਰੀ। ਕਿਸੇ ਨੂੰ ਕੋਈ ਡਾਈਟ ਚਾਰਟ ਦਾ ਨਹੀਂ ਪਤਾ ਕਿ ਕਿਹੜੇ ਡਾਈਟ ਚਾਰਟ ਨਾਲ ਇਸ ਬੱਚੀ ਨੇ ਠੀਕ ਹੋਣਾ, ਕਿਸ ਬੱਚੇ ਨੇ ਠੀਕ ਹੋਣਾ, ਕਿਹੜੀ ਲੇਡੀਜ਼ ਨੇ, ਕਿਸੇ ਜੈਂਟਸ ਨੇ, ਕਿਸੇ ਫੈਟੀ ਏਜ ਬਜ਼ੁਰਗ ਮਾਤਾ ਨੇ ਜਾਂ ਬਜ਼ੁਰਗ ਨੇ ਕਿਸੇ ਨੇ ਠੀਕ ਹੋਣਾ ਹੈਗਾ। ਕਿਸੇ ਨੂੰ ਕੁਝ ਨਹੀਂ ਪਤਾ। ਸਿਰਫ ਇੱਕ ਤਰ ਤੇ ਨੂਣ ਆ, ਘਸਾਈ ਜਾਂਦੇ ਆ, ਘਸਾਈ ਜਾਂਦੇ ਆ। ਦੂਸਰੇ ਜਲਾਦ ਮਾੜੇ ਵੈਦ ਹਕੀਮ ਵੀ ਬਣੇ ਹੋਏ ਆ।
ਬਿਲਕੁਲ ਬਿਲਕੁਲ ਸਰ।
ਇਲਾਜ ਕੋਈ ਵੱਡਾ ਇਸ਼ੂ ਨਹੀਂ ਆ।
ਹੂੰ ਹੂੰ।
ਦੇਖੋ, ਜੇ ਹਾਰਟ ਦੇ ਵਿੱਚ ਸਟੰਟ ਦੀ ਨੌਬਤ ਆਈ ਆ ਜਾਂ ਹਾਰਟ ਦੇ ਜਿਹੜੇ ਵਾਲ ਆ ਉਹਨਾਂ ਦਾ ਸਾਈਜ਼ ਘਟ ਗਿਆ, ਹਾਰਟ ਪੰਪਿੰਗ ਓਵਰ ਕਰਨ ਲੱਗ ਗਿਆ, ਉੱਥੇ ਹਾਰਟ ਨਾਲ ਛੇੜਛਾੜ ਤਾਂ ਡਾਕਟਰ ਕੱਢ ਦੇਣਗੇ।
ਹੂੰ। ਹਾਂ।
ਇੱਥੇ ਰੌਲਾ ਕਿੱਥੇ? ਇੱਥੇ ਰੌਲਾ ਤਾਂ ਪੈ ਗਿਆ ਲੀਵਰ ਨੂੰ ਵਿਚਾਰੇ ਨੂੰ। ਐਸਿਡ ਤੇਜ਼ਾਬ ਦੀ ਮਾਤਰਾ ਵੱਧ ਗਈ, ਲੀਵਰ ਕਮਜ਼ੋਰ ਹੋ ਗਿਆ, ਵਰਕ ਤੇ ਨਹੀਂ ਆ, ਮਿਹਦਾ ਐਸਿਡ ਤੇਜ਼ਾਬ ਨਾਲ ਭਰ ਗਿਆ ਤੇ ਕਹਿਣਗੇ ਜੀ ਆਰਟਰੀ ਸਟੰਟ, ਬਾਈਪਾਸ ਸਰਜਰੀ।
ਜੀ।
ਇਹ ਉਹਦੀ ਤਾਂ ਸਪੀਡ ਓਵਰ ਆ। ਇੱਥੇ ਕਮਜ਼ੋਰ ਕੌਣ ਆ? ਲੀਵਰ। ਇੱਥੇ ਲੀਵਰ ਨੂੰ ਬਹਾਲ ਕਰੋ, ਪਰ ਲੀਵਰ ਬਦਕਿਸਮਤੀ ਆ ਕਿ ਲੀਵਰ ਕਿਸੇ ਨੂੰ ਸੈੱਟ ਹੀ ਨਹੀਂ ਕਰਨਾ ਆਉਂਦਾ।
ਮੇਨ ਮੁੱਦਾ ਹੈਗਾ ਲੀਵਰ ਤੇ।
ਮੇਨ ਮੁੱਦਾ ਸਾਡਾ ਜੀ ਦੇਖੋ ਖਾਣ ਪੀਣ ਸਾਡਾ ਮਿਹਦਾ। ਅਸੀਂ ਮਿਹਦੇ ਦੇ ਵਿੱਚ ਸਵੇਰ ਨੂੰ, ਸਵੇਰ ਤੋਂ ਲੈ ਕੇ ਸ਼ਾਮ ਤੱਕ ਖੀਰ ਖਾ ਲਿਓ, ਉਹਦੇ ਰਿਜ਼ਲਟ ਵੇਖ ਲਓ ਸਵੇਰ ਤੱਕ ਤੇ ਸ਼ਾਮ ਰਾਤ ਤੱਕ ਰਿਜ਼ਲਟ ਦੇਖ ਲਓ। ਇੱਕ ਪਾਸੇ ਤੁਸੀਂ ਪੂੜੀਆਂ, ਛੋਲੇ, ਬਰਗਰ, ਨਿਊਡਲ ਜਾਂ ਵਾਹ ਹਸਨ ਖਾ ਲਿਓ ਤੇ ਉਹਦੇ ਰਾਤ ਨੂੰ ਉਹਦੀ ਉਹਦੇ ਰਿਜ਼ਲਟ ਦੇਖ ਲਿਓ ਤੇ ਰਾ ਦਿਨੇ ਵੇਖ ਲਓ, ਰਾਤ ਨੂੰ ਵੇਖ ਲਓ ਤੇ ਸਵੇਰ ਨੂੰ ਦੇਖ ਲਿਓ।
ਮਤਲਬ ਕਿ ਨਿਰੀ ਜ਼ਹਿਰ।
ਇੱਕ ਪਾਸੇ ਤੁਸੀਂ ਡਰਾਈ ਫਰੂਟ ਦੀ ਮੈਂ ਗੱਲ ਕਰਾਂ, ਚਲੋ ਮਹਿੰਗਾ ਵੀ ਇੱਕ ਵੈਸੇ ਹੀ ਆਪਾਂ ਗੱਲ ਕਰਦੇ ਹਾਂ। ਚਲੋ ਤੁਸੀਂ ਕਾਜੂ, ਬਦਾਮ, ਪਿਸਤਾ, ਵੀਹ ਵੀਹ ਗ੍ਰਾਮ ਲੈ ਲਓ, ਵੀਹ ਵੀਹ ਗ੍ਰਾਮ ਦੇ ਵਿੱਚ ਲਸਣ, ਪਿਆਜ਼, ਅਦਰਕ ਦਾ ਤੜਕਾ ਲਾ ਲਓ।
ਬਿਲਕੁਲ। ਹੂੰ, ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ। ਇਹ ਜਿਹੜੇ ਨਾਨ ਵੈਜ ਦਾ ਪ੍ਰਯੋਗ ਨਹੀਂ ਕਰਦੇ, ਮੈਂ ਉਹਨਾਂ ਨੂੰ ਕਹਿਣ ਲੱਗਿਆ ਗੱਲ।
ਨਹੀਂ ਨਹੀਂ, ਇਹ ਕੁੱਟਣਾ ਪੈਂਦਾ ਕਿੱਦਾਂ ਜੀ?
ਮੇਰੀ ਵੀਰ ਜੀ ਗੱਲ ਸੁਣੋ, ਇਹਨਾਂ ਨੂੰ ਭਿਉਂ ਦਿਓ, ਲਸਣ, ਪਿਆਜ਼, ਅਦਰਕ ਦਾ ਤੜਕਾ ਲਾ ਕੇ, ਟਮਾਟਰ ਨੇ ਨਿੰਬੂ ਨੇੜ ਦੀ ਲੰਘਣ ਦੇਣਾ।
ਹਾਂ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ, ਠੀਕ ਠੀਕ।
ਇਹਨੂੰ ਵਿੱਚ ਰਾਤ ਨੂੰ ਭਿਉਂ ਦਿਓ ਤੇ ਮੰਨ ਲਾ ਇਹਦੀ ਸਬਜ਼ੀ ਬਣਾ ਕੇ ਖਾ ਲਓ। ਫਿਰ ਇਹਨੂੰ ਸਵੇਰੇ, ਦੁਪਹਿਰੇ, ਸ਼ਾਮ ਨੂੰ ਸਬਜ਼ੀ ਖਾਣ ਵਾਲਾ ਰਾਤ ਨੂੰ ਇਹਦਾ ਨਜ਼ਾਰਾ ਦੇਖ ਲਵੇ ਤੇ ਸਵੇਰੇ ਉੱਠਣ ਸਾਰ ਨਜ਼ਾਰਾ ਮੈਂ ਵੇਖ ਲਊ ਕਿ ਕਿਹੜੇ ਤਰੀਕੇ ਨਾਲ ਕਬਜ਼ ਹੁੰਦੀ ਹੈ, ਹੈਂ ਕਿਹੜੇ ਤਰੀਕੇ ਨਾਲ ਪਿਸ਼ਾਬ ਬਹਾਲ ਨਹੀਂ ਹੁੰਦਾ।
ਹੂੰ। ਠੀਕ।
ਲੋਕਾਂ ਨੂੰ ਵਿਚਾਰਿਆਂ ਨੂੰ ਪ੍ਰੋਸਟੇਟ ਦਾ ਇੰਨਾ ਕੁ ਮਸਲਾ ਬਣਿਆ ਹੋਇਆ ਕਿ ਪਿਸ਼ਾਬ ਤਾਂ ਉਹਨਾਂ ਨੂੰ ਆਉਂਦਾ, ਜ਼ੋਰ ਪੈਂਦਾ, ਪਰ ਉਹਨਾਂ ਨੂੰ ਪਿਸ਼ਾਬ ਬੂੰਦਾਂ ਦੇ ਤਰੀਕੇ ਨਾਲ ਹੀ ਆਉਂਦਾ ਹੈਗਾ।
ਖੁੱਲ੍ਹ ਕੇ ਨਹੀਂ ਆਉਂਦਾ।
ਮੈਂ ਕਹਿੰਦਾ ਰਾਈਟ ਹੀ ਨਹੀਂ, ਮੈਂ ਕਿਵੇਂ ਆਊਗਾ ਜੀ?
ਹੂੰ
ਜੇ ਹੁਣ ਇੱਕ ਮਰੀਜ਼ ਪੀੜਤ ਉਹਦੇ ਅੰਦਰ ਹਾਰਟ ਦੇ ਵਾਲ ਤਾਂ ਖੁਸ਼ਕ ਹੋ ਗਏ, ਹਾਰਟ ਦੇ ਪਰ ਜਿਹੜੀਆਂ ਪਰਖਾਂ ਹੈਗੀਆਂ ਉਹ ਟਾਈਟ ਹੋ ਗਈਆਂ, ਹਾਰਟ ਪੰਪਿੰਗ ਜ਼ਿਆਦਾ ਕਰਦਾ, ਹਾਰਟ ਪੰਪਿੰਗ ਨਾ ਕਿ ਉਹਦੀ ਤਾਂ ਓਵਰ ਸਪੀਡ ਆ, ਉਹਦਾ ਜਿਹੜਾ ਮਸਲਾ ਹੈਗਾ ਉਹ ਲੀਵਰ ਤੇ ਡਿਪੈਂਡਡ ਆ। ਤੁਸੀਂ ਲੀਵਰ ਨੂੰ ਸੈੱਟ ਕਰ ਲਓ, ਚਾਹੇ ਕੈਸਾ ਵੀ ਕੋਈ ਲੀਵਰ ਕੈਂਸਰ ਆ, ਛਾਤੀ ਦਾ ਕੈਂਸਰ ਆ। ਚਲੋ ਮੈਂ ਪੰਜਾਬੀ ਦੇ ਵਿੱਚ ਹੀ ਮੈਂ ਨਾਲ ਨਾਲ ਦੱਸਾਂ, ਲੀਵਰ ਲੀਵਰ ਆਪਣੇ ਸੱਜੇ ਪਾਸੇ ਹੁੰਦਾ ਹੈਗਾ, ਠੀਕ ਹੈ ਜੀ।
ਹੂੰ ਹੂੰ। ਠੀਕ ਹੈ ਜੀ।
ਹਾਰਟ ਆਪਣੇ ਖੱਬੇ ਪਾਸੇ ਹੁੰਦਾ ਹੈਗਾ, ਮਿਹਦਾ ਆਪਣੇ ਸੈਂਟਰ 'ਚ ਆ ਗਿਆ। ਹੁਣ ਕਈ ਇੱਥੇ ਬੇਵਕੂਫ ਜਿਹੜੇ ਹੈਗੇ ਆ, ਉਹ ਮਿਹਦਾ ਵੀ ਉਹੀ ਤੇ ਲੀਵਰ ਵੀ ਉਹ, ਕੀ ਇਲਾਜ ਕਰ ਦੂ ਜੀ ਕਿ ਸੱਪਲ ਜੀ ਕਿਹਦਾ? ਇਹ ਜਿਹੜਾ ਆਯੁਰਵੇਦ ਜਿਹੜੀ ਲਾਈਨ ਆ ਨਾ, ਇਹ ਕਿਸੇ ਦੇ ਬਾਪ ਦਾ ਖਿਡੌਣਾ ਨਹੀਂ ਆ ਕਿ ਜਿਸ ਤਰੀਕੇ ਨਾਲ ਤੁਸੀਂ ਮਰਜ਼ੀ ਖੇਲੀ ਚੱਲੋ।
ਵੇ
ਇਹਦੀ ਜਿਹੜੀ ਗਹਿਰਾਈ ਆ ਬੜੀ ਡੂੰਘੀ ਗਹਿਰਾਈ ਆ ਕਿ ਇਲਾਜ ਕਰਨਾ ਆਉਣਾ ਚਾਹੀਦਾ। ਕੋਈ ਬੱਚੇਦਾਨੀ ਦਾ ਕੈਂਸਰ ਯਾਨੀ ਯੂਟਰਸ ਕੈਂਸਰ ਕੋਈ ਵੱਡੀ ਗੱਲ ਨਹੀਂ ਆ, ਠੀਕ ਹੈ ਜੀ। ਛਾਤੀ ਦਾ ਕੈਂਸਰ ਯਾਨੀ ਬ੍ਰੈਸਟ ਕੈਂਸਰ ਕੋਈ ਵੱਡੀ ਗੱਲ ਨਹੀਂ ਆ। ਮੂੰਹ ਦਾ ਕੈਂਸਰ ਯਾਨੀ ਮਾਊਥ ਕੈਂਸਰ ਕੋਈ ਵੱਡੀ ਵੱਡਾ ਇਸ਼ੂ ਨਹੀਂ ਆ। ਬ੍ਰੇਨ ਯਾਨੀ ਦਿਮਾਗ ਦਾ ਕਲੌਟ ਜਾਂ ਦਿਮਾਗ ਦੇ ਅੰਦਰ ਗੰਢ, ਬ੍ਰੇਨ ਟਿਊਮਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵੀ ਕੋਈ ਵੱਡਾ ਇਸ਼ੂ ਹੈ ਹੀ ਨਹੀਂ ਆ।
ਹੂੰ ਹੂੰ।
ਉਹ ਇਸ਼ੂ ਵੱਡਾ ਕੀ ਆ ਕਿ ਨਾ ਸਮਝੀ, ਡਾਕਟਰਾਂ ਨਾਲ ਤਾਂ ਆਪਣਾ ਕੋਈ ਲੱਕਾ ਕੱਕਾ ਹੀ ਨਹੀਂ ਆ, ਠੀਕ ਹੈ ਜੀ।
ਠੀਕ ਠੀਕ
ਉਹਨਾਂ ਨੂੰ ਜੋ ਵਿਚਾਰਿਆਂ ਨੂੰ ਖੁਦਾ ਦੀ ਕਿਰਪਾ ਨਾਲ ਸਿਖਾਇਆ ਗਿਆ, ਸਰਜਨ ਬਣਾਇਆ, ਸਰਜਰੀ ਕਰਦੇ ਆ ਉਹ। ਪਰ ਵੈਦ ਹਕੀਮ ਜਿੰਨੇ ਦੁਨੀਆ ਭਰ ਦੇ ਪੁੱਠੇ ਕੰਮ ਇਹਨਾਂ ਕੋਲੇ ਆ।
ਠੀਕ ਠੀਕ।
ਲਵਾ ਕੇ ਨਾ ਜੀ ਦੂਜੀਆਂ ਕੀ ਕਹਿੰਦੇ ਕਰਵਾ ਕੇ ਪਾਸ ਮੈਡੀਸਨ, ਤੇ ਉਹ ਜਿਹੜੀ ਦਵਾਈ ਮੰਨ ਲਓ ਅਸੀਂ ਉਹ ਦਵਾਈ ਦੇ ਦਈਏ ਸੱਤ ਅੱਠ ਸੌ ਰੁਪਏ ਦੀ ਹਫ਼ਤੇ ਦੀ, ਤੇ ਉਹੀ ਇਹ ਦਵਾਈ ਮੰਨ ਕੇ ਚੱਲੋ ਮਾਰਕੀਟ 'ਚ ਅੱਠ ਅੱਠ ਸੱਤ ਸੱਤ ਪੰਜ ਪੰਜ ਹਜ਼ਾਰ ਤੋਂ ਘੱਟ ਨਹੀਂ ਹਫ਼ਤੇ ਤੋਂ ਦਿੰਦੇ ਇਹ ਦਵਾਈ, ਕਿ ਜਿਹਦੀ ਇੱਕ ਰੱਤੀ ਭਰ ਵੀ ਕਿਸੇ ਨੂੰ ਫਰਕ ਨਹੀਂ ਪੈਂਦਾ।
ਹਾਂ ਹਾਂ ਹਾਂ।
ਕਈ ਬੰਦਿਆਂ ਨੇ ਲੱਖਾਂ ਰੁਪਈਆਂ ਦੀ ਦਵਾਈ ਖਾ ਲਈ, ਜਿਹੜੇ ਨਾਮੀ ਆ ਵੈਦ ਹੈਗੇ ਕਿ ਬਹੁਤ, ਉਹ ਮੈਂ ਦੇਖਿਆ ਵੀ ਉਹਨਾਂ ਨੂੰ, ਉਹ ਇੱਕ ਮਸ਼ਹੂਰੀ ਆਪਦੀ ਕਰ ਲਈ, ਕਈ ਵੈਦਾਂ ਨੂੰ ਮਾੜੇ ਹੀ ਬੋਲਿਆ। ਮੈਂ ਵੀ ਇੱਕ ਦਿਨ ਉਹਨਾਂ ਦੀ ਲਾਈ ਸੀ ਢਿੰਬਰੀ ਕਸੀ ਦੀ ਥੋੜ੍ਹੀ ਜਿਹੀ, ਚਲੋ ਸ਼ਾਇਦ ਵੀਡੀਓ ਪਹੁੰਚੀ ਨਹੀਂ ਪਹੁੰਚੀ ਉਹ ਗੱਲ ਅਲੱਗ ਆ। ਕਿ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਦੇਖੋ ਇਲਾਜ ਦੇ ਨਾਂ ਦੇ ਉੱਪਰ ਠੱਗੀ ਢੋਰੀ ਚੋਰ ਬਜ਼ਾਰੀ ਕਰਨੀ ਕਤਲ ਵੀ ਜਾਇਜ਼ ਨਹੀਂ ਆ।
ਇੱਕ ਤਰ੍ਹਾਂ ਦਾ ਕਸਾਈਪੁਣਾ ਜੀ, ਕਸਾਈਪੁਣਾ ਆ ਗਿਆ।
ਕਸਾਈਪੁਣਾ ਜੀ ਇਹ ਤੇ। ਮੇਰੀ ਇੱਕ ਬੇਨਤੀ ਹੈ ਜੀ ਇੱਕ ਤੁਹਾਡੇ ਚੈਨਲ ਜਰੀਏ ਕਿ ਜਿਹਦੇ ਵੀ ਕੋਈ ਵੈਦ ਹਕੀਮ ਦੇ, ਕੋਈ ਡਾਕਟਰ, ਕੋਈ ਮੇਰੀ ਜੇ ਕੋਈ ਪੂਛ ਦੇ ਵਿੱਚ ਕੋਈ ਗਲਤ ਫਹਿਮੀ ਹੈ ਤੇ ਮੀਡੀਆ ਨੈਸ਼ਨਲ ਬਿਠਾ ਲਓ ਤੇ ਆਮ ਲੋਕ ਬਿਠਾ ਲਓ, ਜਿਹੜੇ ਵਿਚਾਰੇ ਪੀੜਤ ਆ ਤੇ ਪੀੜਤਾਂ ਦੇ ਪਰਿਵਾਰ ਆ, ਜਿਨ੍ਹਾਂ ਦਾ ਲੱਖਾਂ ਰੁਪਈਆ ਲਾ ਕੇ ਘਰ ਵਕਾਤੇ, ਮਕਾਨ ਵਕਾਤੇ, ਗੱਡੀਆਂ ਵਕਾਤੀਆਂ, ਰੋਡ ਤੇ ਕਰਤੇ, ਕਿਰਾਇਆਂ ਤੇ ਰਹਿਣ ਤੇ ਮਜਬੂਰ ਕਰਤੇ, ਉਹਨੂੰ ਬਿਠਾ ਲਓ ਉਹਨਾਂ ਨੂੰ ਕਿ ਇਹਨਾਂ ਨੂੰ ਵੈਦ ਹਕੀਮਾਂ ਨੂੰ ਬਿਠਾ ਲਓ ਕਿ ਇਹਨਾਂ ਦੇ ਪੱਲੇ ਕੀ ਆ, ਕੱਖ ਨਹੀਂ ਆ।
ਹੂੰ। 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 ਪੀੜਤ।
ਇਹ ਸਿਰਫ ਤਾਂ ਸਿਰਫ ਇੱਕ ਡਰਾਮਾ ਬਣਾਇਆ ਹੋਇਆ। ਮਰਦਾਨਾ ਪਾਵਰ ਦੀ ਦਵਾਈ ਤੇ ਰੈਗੂਲਰ ਕਰੋੜਾਂ ਅਰਬਾਂ ਖਰਬਾਂ ਰੁਪਈਆ ਲੋਕਾਂ ਤੋਂ ਨੋਚਿਆ ਜਾਂਦਾ ਮਰੀਜ਼ਾਂ ਤੋਂ।
ਜਿਹੜੇ ਹੁਣ ਮਰਦਾਨਾ ਕਮਜ਼ੋਰੀ ਦੇ ਕਰਕੇ ਪੰਜ ਪੰਜ ਹਜ਼ਾਰ ਰੁਪਈਆ ਇੱਕ ਹਫ਼ਤੇ ਦੀ ਦਵਾਈ ਲੈ ਰਹੇ ਦੇ ਰਹੇ ਆ।
ਬਾਈ ਜੀ ਕਿਹੜਾ ਪੰਜ ਹਜ਼ਾਰ, ਮੈਂ ਤੁਹਾਨੂੰ ਕਹਿੰਦਾ ਵੀ ਲੱਖ ਲੱਖ ਰੁਪਈਆ ਪੰਦਰਾਂ ਪੰਦਰਾਂ ਦਿਨਾਂ ਦੀ ਦਵਾਈ ਦਾ ਲਈ ਜਾਂਦੇ ਲੋਕ ਇਹ।
ਜੀ।
ਲੱਖ ਲੱਖ ਰੁਪਇਆ ਕਈ ਮਰੀਜ਼ ਦੱਸਦੇ ਆ ਕੇ ਵਿਚਾਰੇ। ਦੇਖੋ ਪੀੜਤ ਆ, ਉਹਨੇ ਭੱਜਣਾ, ਉਹਦਾ ਮਸਲਾ ਤਾਂ ਛੋਟਾ ਜਿਹਾ ਹੁੰਦਾ ਤੇ ਉਸ ਨੂੰ ਫਿਰ ਵਧਾ ਚੜਾ ਕੇ ਵਧਾ ਚੜਾ ਕੇ ਫਿਰ ਅਸੀਂ ਸਵਰਨ ਭਸਮ ਪਾ ਦਿੰਦੇ ਜੀ, ਅਸੀਂ ਆਹ ਦੂਜਾ ਕੀ ਕਹਿੰਦੇ ਉਹਨੂੰ ਕਸਤੂਰੀ ਪਾ ਦਿੰਦੇ ਆ।
ਹੂੰ।
ਪਹਿਲੇ ਨੰਬਰ ਤੇ ਮੈਂ ਕਸਤੂਰੀ ਆਪਦੀ ਲਾਈਫ ਦੇ ਵਿੱਚ ਦੋ ਵਾਰੀ ਸਹੀ ਦੇਖੀ ਹੈ ਜੀ। ਉਹ ਮੇਰੇ ਮਿੱਤਰ ਕੋਲੇ ਸੀ ਕਸਤੂਰੀ, ਕਹਿੰਦਾ ਮੈਂ ਜੀ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹੁੰਦਾ। ਜਦੋਂ ਉਹਨੇ ਦਰਾਜ ਖੋਲ੍ਹਿਆ, ਮੈਂ ਕਿਹਾ ਜੀ ਤੁਹਾਡੇ ਪਾਸ ਕਸਤੂਰੀ ਹੈ।
ਹੂੰ। ਹੂੰ।
ਮੈਨੂੰ ਉਹਨਾਂ ਨੇ ਬਹੁਤ ਜ਼ੋਰ ਲਾਇਆ ਕਿ ਤੁਸੀਂ ਰੱਖ ਲਓ, ਲੈ ਜਾਓ।
ਖੁਸ਼ਬੂ ਖੁਸ਼ਬੂ ਦਾ ਬਹੁਤ ਹੁੰਦਾ।
ਹਾਂਜੀ, ਕਸਤੂਰੀ ਦੇਖੋ ਜੀ, ਰੀਅਲ ਕਸਤੂਰੀ ਤਾਂ ਹੈ ਹੀ ਨਹੀਂ ਆ ਇਹ। ਫਿਰ ਕਸਤੂਰੀ ਦਾ ਵਾਰ ਰਾਬਤਾ ਪਾਉਂਦੇ ਮਰੀਜ਼ ਨੂੰ, ਫਿਰ ਯਾ ਵਾਹ ਮੰਨ ਲਓ ਬਹੁਤ ਗੱਲਾਂ ਪੁੱਠੀਆਂ ਸਿੱਧੀਆਂ ਦੱਸ ਕੇ ਫਿਰ ਉਹ ਇਸ ਤਰੀਕੇ ਨਾਲ ਨੋਚਦੇ ਆ ਕਿ ਜਿਹੜੇ ਰਹਿ ਰੱਬ ਦਾ ਨਾਂ।
ਤੇ ਜਿਹੜੀਆਂ ਇਹ ਭਸਮਾਂ ਕਹਿੰਦੇ ਜੀ, ਅਸੀਂ ਚਾਂਦੀ ਦੀ ਭਸਮ ਪਾਈ ਆ, ਸੋਨੇ ਦੀ ਭਸਮ ਪਾਈ ਆ, ਜੇ ਆ।
ਦੇ ਹਾਂਜੀ, ਜਿਹੜਾ ਜਿਹੜੀ ਚਲੋ ਭਸਮਾਂ ਦਾ ਵੀ ਕੁਐਸਚਨ ਤੁਹਾਡਾ ਬਹੁਤ ਅੱਛੀ ਗੱਲ ਆ। ਮੈਂ ਇੱਕ ਤੁਹਾਡੇ ਚੈਨਲ ਜਰੀਏ ਲਾਈਵ ਹੀ ਇਹ ਗੱਲ, ਚਲੋ ਮੇਰੀ ਕਿਹੜਾ ਬੰਸਾਰ ਸਟੋਰ ਦੀ ਦੁਕਾਨ ਆ, ਹੈ ਤੁਸੀਂ ਪ੍ਰੈਕਟੀਕਲੀ ਇੱਕ ਦੇਖਣਾ ਹੈਗਾ, ਜਿਹੜੀਆਂ ਜਿੰਨੀਆਂ ਵੀ ਇਹ ਭਸਮਾਂ ਹੁੰਦੀਆਂ ਹੈਗੀਆਂ, ਇਹ ਕੀ ਕਰਦੇ ਜੇ ਬੰਸਾਰੀ ਕੋਲ ਚੱਲ ਜਾਓ ਤੇ ਉਹ ਆਪਦੇ ਬੰਦਿਆਂ ਨੂੰ ਕਹਿੰਦੇ ਆ ਵੀ ਤੁਸੀਂ ਐਂ ਕਰੋ, ਪਾਓ ਗ੍ਰਾਈਂਡਰ ਦੇ ਵਿੱਚ ਹੈ ਤੇ ਕੈਪਸੂਲ ਭਰ ਕੇ ਦੇ ਦਿਓ।
ਜੀ ਜੀ। ਹੂੰ। ਹੂੰ।
ਉਹ ਬਿਲਕੁਲ ਜ਼ਿੰਦਗੀ ਨਾਲ ਖਿਲਵਾੜ ਕਰਨ ਵਾਲੀ ਗੱਲ ਆ ਉਹ। ਉਹਦੇ ਨਾਲ ਮਰੀਜ਼ ਪਰੇਸ਼ਾਨ ਹੋਊਗਾ, ਬਿਮਾਰ ਹੋਊਗਾ, ਉਹਦੀ ਮੌਤ ਵੀ ਹੋ ਸਕਦੀ ਆ।
ਠੀਕ।
ਜਿਹੜੀ ਮੰਨ ਲਓ ਵੀ ਜਿਵੇਂ ਆਪਾਂ ਗੱਲ ਕਰੀਏ ਲੋਹਾ ਭਸਮਾ, ਆਮ ਹੀ ਗੱਲ ਆ।
ਹਾਂ।
ਲੋਹਾ ਭਸਮ ਨੂੰ ਜਿੰਨੀ ਦੇਰ ਤੁਸੀਂ ਦੋ ਚਾਰ ਘੰਟੇ ਖਰਲ ਲਗਾਤਾਰ ਨਹੀਂ ਕਰਦੇ, ਉਹ ਖਾਣ ਯੋਗ ਨਹੀਂ ਆ ਉਹ।
ਹੂੰ।
ਆਪਣਾ ਹੜਤਾਲ ਵਰਗੀਆ ਹੋ ਗਿਆ, ਸ਼ਿੰਗਰਫ ਹੋ ਗਈ ਤੇ ਆਪਣਾ ਕੀ ਕਹਿੰਦੇ ਉਹਨੂੰ ਸੰਖੀਆ ਹੋ ਗਿਆ। ਹੜਤਾਲ ਵਰਕੀਆ, ਸੰਖੀਆ ਤੇ ਲੋਹਾ ਭਸਮ, ਸਵਰਨ ਭਸਮ ਦੀ ਗੱਲ ਕਰੀਏ, ਇਹ ਜਿਹੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਕੱਚੀਆਂ ਹੁੰਦੀਆਂ ਭਸਮ ਹੋਣ ਦੇ ਬਾਵਜੂਦ ਵੀ।
ਹੂੰ। ਅੱਛਾ ਜੀ।
ਜੀ, ਭਸਮ ਹੋਣ ਦੇ ਬਾਵਜੂਦ ਵੀ ਕੱਚੀਆਂ, ਹਾਂ ਬਿਲਕੁਲ ਕੱਚੀਆਂ ਜੀ।
ਇਹ ਕੱਚੀਆਂ ਰਹਿੰਦੀਆਂ।
ਮੈਂ ਤੁਹਾਨੂੰ ਕਹਿੰਦਾ ਵੀ ਜਿਹੜਾ ਲੋਹਾ ਭਸਮ ਆ, ਤੁਸੀਂ
ਹੂੰ।
ਕੀ ਕਰਨਾ ਹੈ ਕਿ ਆਹ ਪੇਪਰ ਲੈ ਲਓ, ਠੀਕ ਹੈ ਜੀ, ਆਹ ਪੇਪਰ ਸਾਫ਼ ਨਾ ਇਧਰੋਂ, ਇਹ ਤੇ ਤੁਸੀਂ ਲੋਹਾ ਭਸਮ ਢੇਰੀ ਕਰ ਲਓ, ਢੇਰੀ ਕਰਕੇ ਤੇ ਥੱਲੇ ਪਾਸੇ ਚਮਕ ਪੱਥਰ ਲਾ ਦਿਓ ਤੇ ਜੇ ਨਾ ਤੁਰਿਆ ਤਾਂ ਮੇਰੀ ਧੌਣ ਵਢਾ ਦਿਓ ਚੌਂਕ 'ਚ ਬੈਠ ਕੇ।
ਜੀ। ਹੂੰ। ਠੀਕ ਹੈ ਜੀ। ਫਿਰ ਉਹ ਤਾਂ ਅੰਦਰ ਸਰੀਰ ਨੂੰ ਖਰਾਬ ਕਰੂ।
ਬਾਈ ਜੀ ਗੱਲ ਤਾਂ ਉਹੀ, ਹੁਣ ਉਹਦੇ ਜਿਹੜੇ ਕਚਰੇ ਆ ਉਹ ਜੇ ਮੰਨ ਲਓ ਮਿਹਦੇ ਦੇ ਵਿੱਚ ਜਾ ਕੇ ਟੱਚ ਕਰਨਗੇ, ਉਹਦੀ ਧਾਰ ਇੰਨੀ ਕੁ ਤੇਜ਼ ਹੁੰਦੀ ਆ ਕਿ ਦੇਖੋ ਜਿਹੜਾ ਲੋਹਾ ਹੀ ਜ਼ਖਮ ਵੀ ਹੋ ਸਕਦੇ ਆ ਜੀ, ਲੀਵਰ ਤੇ ਫਾੜ ਸਕਦਾ, ਆਪਣੇ ਮਿਹਦੇ ਨੂੰ ਪਾੜ ਸਕਦਾ, ਆਪਣੀ ਕਿਡਨੀਆਂ ਨੂੰ ਖਰਾਬੀ ਕਰ ਸਕਦਾ।
ਹਾਂ। ਹੂੰ। ਜ਼ਖਮ ਕਰ ਦੇਣਗੇ ਤਾਂ। ਹੂੰ ਹੂੰ
ਪਰ ਹੁਣ ਕੌਣ ਸਮਝਾਵੇ? ਆਹ ਹੁਣ ਮੈਨੂੰ ਦਵਾਈ ਇੱਕ ਮੈਂ ਬਣਾਈ ਜਾਂਦਾ, ਮੈਨੂੰ ਰਗੜਦੇ ਨੂੰ ਪੰਦਰਾਂ ਦਿਨ ਹੋ ਗਏ। ਮੇਰੇ ਕੋਲ ਜਦੋਂ ਟਾਈਮ ਹੁੰਦਾ, ਵਿਹਲਾ ਹੁੰਦਾ, ਮੇਰੇ ਘੰਟਾ ਦੋ ਘੰਟੇ ਡੇਢ ਘੰਟਾ ਘੰਟਾ ਡੇਢ ਘੰਟਾ ਦੋ ਘੰਟੇ ਇਹਨੂੰ ਖਰਲ ਕਰਦੇ ਆ। ਵੀਰ ਜੀ ਬਹੁਤ ਸਾਰਾ ਧੋਖਾ ਹੈਗਾ ਆਯੁਰਵੇਦ ਦੇ ਅੰਦਰ। ਚਲੋ ਸਾਰੀ ਦੁਨੀਆ ਬੁਰੀ ਵੀ ਨਹੀਂ ਆ, ਪਰ ਦਸ ਇੱਕ ਲੱਖ ਦੇ ਵਿੱਚੋਂ ਨੜਿਨਵੇਂ ਹਜ਼ਾਰ ਨੌ ਸੌ ਪਚਾਨਵੇਂ ਠੱਗ ਆ। ਇਸ ਗੱਲ ਨੂੰ ਕੋਈ ਝੂਠਾ ਸਾਬਤ ਕਰਕੇ ਦਿਖਾ ਦੇਵੇ, ਚਾਹੇ ਕਿਸੇ ਦਾ ਸੌ ਕਲੀਨਿਕ ਆ, ਚਾਹੇ ਕਿਸੇ ਦਾ ਹਜ਼ਾਰ ਕਲੀਨਿਕ ਆ, ਆਯੁਰਵੇਦ ਕਲੀਨਿਕ ਆਯੁਰਵੇਦ ਸੈਂਟਰ ਕਹਿ ਦਿੰਦੇ, ਚਲੋ ਆਯੁਰਵੇਦ ਸੈਂਟਰ ਭਲਾਂ ਦੀ ਕਿਸੇ ਦਾ ਹਜ਼ਾਰ ਆ ਪੰਜਾਬ ਇੰਡੀਆ ਦੇ ਵਿੱਚ, ਉਹਦੇ ਕੋਲ ਵੀ ਇਲਾਜ ਸਹੀ ਆ, ਸਿਰਫ ਉਹ ਨਾ ਚੱਲਦੀ ਹੈਗੀ ਆ ਐਡ, ਨਾਮ ਚੱਲਦੇ ਆ।
ਹੂੰ ਹੂੰ ਨਾਮ ਚੱਲਦੇ ਆ। ਜਿਹੜੇ ਸੜਕਾਂ ਦੇ ਉੱਤੇ ਤੰਬੂ ਲਾਈ ਬੈਠੇ ਆ, ਇਹੀ ਸਮਾਨ ਦੇ ਰਹੇ ਨੇ, ਆਪਾਂ ਸਮਾਨ ਹੀ ਕਹਿ ਸਕਦੇ ਹਾਂ ਜੀ ਇੱਕ ਤਰ੍ਹਾਂ ਦਾ, ਉਹਨਾਂ ਬਾਰੇ ਕੀ ਵਿਚਾਰ ਹੈ?
ਜੀ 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 ਦੇਖੋ ਜੀ ਗੱਲ ਇੰਨੀ ਆ, ਜੇ ਮੰਨ ਲਓ ਵੀ ਮੇਰੇ ਕੋਲ ਮੇਰੇ ਬਹੁਤ ਸੱਜਣਾ ਮਿੱਤਰਾਂ ਨੇ ਮੈਨੂੰ ਕਿਹਾ, ਜੋਧਪੁਰ, ਜੈਪੁਰ, ਹਰਿਆਣਾ, ਹਿਮਾਚਲ, ਚੰਡੀਗੜ੍ਹ ਪੀਜੀਆਈ ਦੇ ਡਾਕਟਰ ਵੀ ਸਾਡੇ ਕਈ ਸੱਜਣ ਮਿੱਤਰ ਹੈਗੇ, ਉਹਨਾਂ ਨੇ ਵੀ ਕਿਹਾ ਵੀ ਤੁਸੀਂ ਇੱਥੇ ਸੇਵਾ ਕਰੋ, ਤੁਹਾਨੂੰ ਕੋਠੀ ਦੇ ਦਿੰਦੇ ਹਾਂ, ਬੱਚਿਆਂ ਦਾ ਕੋਈ ਟੈਨਸ਼ਨ ਨਹੀਂ ਤੁਹਾਨੂੰ।
ਹੂੰ।
ਮੈਂ ਕਹਿੰਦਾ ਜੀ ਮੇਰੇ ਕਿਤਾਬ 'ਚ ਲਿਖਿਆ ਹੀ ਨਹੀਂ ਹੈ ਇਹ, ਕਿਉਂਕਿ ਮੈਂ ਇਕੱਲਾ ਨਹੀਂ, ਮੇਰਾ ਪਰਿਵਾਰ ਪੰਜਾਹ ਪਰਸੈਂਟ ਕੰਮ ਸਿੱਖਿਆ ਹੋਇਆ, ਮੈਂ ਪੈਸੇ ਪਿੱਛੇ ਨਹੀਂ ਭੱਜਣਾ।
ਠੀਕ।
ਨੰਬਰ ਦੋ, ਜੇ ਮੇਰੇ ਪੱਲੇ ਕੱਖ ਹੈਗਾ ਨਾ ਤੇ ਮੈਨੂੰ ਤੰਬੂ ਲਾਉਣ ਦੀ ਲੋੜ ਨਹੀਂ ਆ।
ਹੂੰ ਹੂੰ। ਬਿਲਕੁਲ।
ਫਿਰ ਮੰਨ ਲਓ ਤੁਸੀਂ ਜੰਗਲ ਦੇ ਵਿੱਚ ਬੈਠ ਜਾਓ ਤੇ ਫਿਰ ਜੰਗਲ ਦੇ ਵਿੱਚ ਵੀ ਪੀੜਤ ਆਉਣਗੇ ਤੁਹਾਡੇ ਕੋਲ, ਤੇ ਜੇ ਤੁਹਾਡਾ ਮੰਨ ਲਓ ਢਕੌਂਸਲਾ ਚਲਾਇਆ ਹੋਇਆ ਤੇ ਫਿਰ ਬਾਈ ਜੀ ਜਿੱਥੇ ਮਰਜ਼ੀ ਜੋ ਮਰਜ਼ੀ ਕਰੀ ਚੱਲੋ।
ਹੂੰ। ਆਉਣਗੇ।
ਇਹ ਤਾਂ ਇੰਨੀ ਗੱਲ ਦੇ ਵਿੱਚ ਗੱਲ ਖਤਮ ਹੋਣੀ ਹੈ ਨਾ, ਹੈ ਕਿ ਗੱਲ ਤਾਂ ਤੁਹਾਡੇ ਹੁਨਰ ਤੇ ਡਿਪੈਂਡਡ ਆ, ਤੁਹਾਡੇ ਐਟੀਟਿਊਡ ਤੇ ਡਿਪੈਂਡਡ ਕਰਦਾ ਕਿ ਤੁਹਾਡਾ ਐਟੀਟਿਊਡ ਤੁਹਾਡੇ ਕੰਮ ਦੇ ਵਿੱਚ ਤੁਸੀਂ ਕਿੰਨੀ ਕੁ ਰੁਚੀ ਰੱਖਦੇ ਹੋ, ਤੁਹਾਨੂੰ ਕਿੰਨੀ ਕਿਹਦੇ ਬਾਰੇ ਪ੍ਰੈਕਟੀਕਲ ਹੈ ਇਸ ਕੰਮ ਬਾਰੇ।
ਹਾਂ ਹਾਂ, ਬਿਲਕੁਲ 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 ਜੀ। ਠੀਕ। ਨੌਲੇਜ ਕਿੰਨੀ ਹੈ, ਕਿਵੇਂ ਹੈ, ਸਾਰਾ ਕੁਛ ਉਹਦੇ ਉੱਤੇ।
ਇਹਦੀ ਇਹਦੀ ਦੇਖੋ ਜੀ ਗੱਲ ਦਰਸ਼ਨ ਬਾਈ ਜੀ ਇਹ ਆ, ਇਹ ਵਾਤ ਪਿੱਤ ਕਫ ਦਾ ਨਾ ਢੰਡੋਰਾ ਲਾਉਂਦੇ ਆ ਤੇ ਇਹਨਾਂ ਨੂੰ ਵਾਤ ਪਿੱਤ ਕਫ ਬਾਰੇ ਨਾ ਰੱਤੀ ਭਰ ਨਹੀਂ ਪਤਾ। ਅਗਲਾ ਐਸਿਡ ਤੇਜ਼ਾਬ ਨਾਲ ਭਰਿਆ ਹੋਇਆ, ਕੈਸਟਰੋਲ ਉਹਦੇ ਮੰਨ ਲਓ ਦੋ ਸੌ ਪਝੱਤਰ ਹੋਇਆ ਹੋਇਆ, ਉਹਨੂੰ ਕਹਿਣਗੇ ਤੇਰੇ ਲੀਵਰ 'ਚ ਗਰਮੀ ਵੜ ਗਈ, ਨਬਜ਼ ਫੜ ਕੇ।
ਹੂੰ।
ਨਬਜ਼ ਜੇ ਦੇਖਣੀ ਨਹੀਂ ਆਉਂਦੀ। ਉਹ ਪੰਜ ਚਾਰ ਜਿਹੜੇ ਹੈਗੇ ਆ ਇੱਕ ਲੱਖ ਦੇ ਵਿੱਚੋਂ ਕਿ ਜਿਹੜੇ ਖੁਦਾ ਦੀ ਰਹਿਮਤ ਆ ਜਿਨ੍ਹਾਂ ਦੇ ਉੱਪਰ, ਕਿ ਜਿਹੜੇ ਰੀਅਲ ਹੀ ਕੰਮ ਕਰਨ ਜਾਣਦੇ ਆ, ਤੇ ਪਰ ਜਿਹੜਾ ਤੁਹਾਨੂੰ ਰੀਅਲ ਕੰਮ ਇਹਨਾਂ ਲੋਕਾਂ ਨੂੰ ਸਮਝਾਊਗਾ ਉਹਦਾ ਉਹਨਾਂ ਦਾ ਇਹਨਾਂ ਨੇ ਪਰਹੇਜ਼ ਨਹੀਂ ਕਰਨਾ।
ਕਰ ਹੂੰ ਹੂੰ
ਪਰਹੇਜ਼ ਇਹ ਵੀ ਲੋਕ ਦੱਸਦੇ ਆ, ਪਰ ਉਹ ਹੁੰਦਾ ਹੀ ਨਹੀਂ ਪਰਹੇਜ਼, ਉਹ ਇਲਾਜ ਆ, ਉਹ ਪਰਹੇਜ਼ ਕਰਾ ਦਿੰਦੇ ਆ।
ਹੂੰ। ਹੁੰਦਾ ਨਹੀਂ, ਅੱਛਾ ਜੀ। ਠੀਕ ਹੈ।
ਜਿਹੜੀ ਚੀਜ਼ ਇਲਾਜ ਆ ਉਹ ਪਰਹੇਜ਼ ਕਰਾਤਾ ਮਰੀਜ਼ ਕਿਵੇਂ ਠੀਕ ਹੋਊਗਾ ਜੀ?
ਹਾਂ ਹਾਂ।
ਫਿਰ ਇਹਨਾਂ ਕੋਲੇ ਢਕੌਂਸਲਾ ਹੈਗਾ ਜੀ, ਤੁਸੀਂ ਤਾਂ ਪਰਹੇਜ਼ ਨਹੀਂ ਕੀਤਾ।
ਹੂੰ।
ਤੁਸੀਂ ਜਿਹੜਾ ਉਹਦਾ ਇਲਾਜ ਸੀ ਉਹ ਤੁਸੀਂ ਬੰਦ ਕਰਵਾਤਾ ਖਾਣ ਪੀਣ, ਜਿਹੜਾ ਉਹਦਾ ਜ਼ਹਿਰ ਦਾ ਕੰਮ ਕਰਦੇ ਉਹ ਤੁਸੀਂ ਚਾਲੂ ਕਰਵਾਈ ਬੈਠੇ ਹੋ।
ਉਹ ਬੰਦ ਕਰਾਤਾ।
ਹੁਣ ਦੇਖੋ, ਜਿਹਦੇ ਐਸਿਡ ਤੇਜ਼ਾਬ ਦੀ ਮਾਤਰਾ ਬਹੁਤ ਜ਼ਿਆਦਾ ਬਾਡੀ ਅੰਦਰ ਵਧੀ ਆ, ਕੀ ਉਹਨੂੰ ਮੈਂ ਕਹੂੰਗਾ ਦਹੀਂ ਖਾ ਲਾ?
ਹੂੰ।
ਮੈਂ ਉਹਨੂੰ ਕਹੂੰਗਾ ਵੀ ਤੁਸੀਂ ਇਮਲੀ ਨਿਚੋੜ ਕੇ ਪੀ ਲਾ, ਆਲੂ ਬੁਖਾਰਾ ਭਿਉਂ ਕੇ ਪੀ ਲਾ, ਜਾਂ ਮੰਨ ਲਓ ਵੀ ਹੈ ਪਹਿਲਾਂ ਹੀ ਐਸਿਡ ਤੇਜ਼ਾਬ ਦਾ ਭਰਿਆ ਹੋਇਆ।
ਉਹਦਾ ਪਹਿਲੇ ਉਹਦਾ ਪਹਿਲੇ ਹੀ। ਹੂੰ।
ਸ਼ਾਹੀ ਸ਼ਰਬਤ ਵਾਲੇ ਬਹੁਤ ਮੰਨ ਲਓ ਵੀ ਐਟੀਟਿਊਡ ਚਲਾਇਆ ਹੋਇਆ ਉਹਨਾਂ ਦਾ, ਸ਼ਾਹੀ ਸਰ ਸ਼ਰਬਤ ਆ ਜੀ, ਰੱਤੀ ਭਰ ਦਾ ਫਰਕ ਨਹੀਂ ਆ ਕਿਸੇ ਨੂੰ।
ਹਾਂਜੀ।
ਜਿਹਦਾ ਲੀਵਰ ਪਹਿਲਾਂ ਹੀ ਡਾਵਾਂ ਡੋਲਾ, ਮੰਨ ਲਓ ਵੀ ਕਾ ਵਰਕ ਤੇ ਨਹੀਂ ਆ, ਉਹਨੇ ਵਰਕ ਤੇ ਆਉਣਾ ਹੈਗਾ ਉਹਦੇ ਵਿੱਚ ਜਦੋਂ ਗਰਮੀ ਹੋਊਗੀ।
ਹੂੰ ਹੂੰ। ਹੂੰ।
ਜਦੋਂ ਉਹਦੇ ਵਿੱਚ ਗਰਮੀ ਹੈ ਹੀ ਨਹੀਂ, ਕੈਸਟਰੋਲ ਤਾਂ ਹੋਇਆ ਦੋ ਸੌ ਅੱਸੀ, ਨੱਬੇ, ਤਿੰਨ ਸੌ ਦੇ ਤਿੰਨ ਸੌ ਵੀਹ, ਮੈਂ ਕਈਆਂ ਦਾ ਸਾਢੇ ਤਿੰਨ ਸੌ, ਚਾਰ ਸੌ ਵੀ, ਸਾਢੇ ਚਾਰ ਸੌ ਵੀ ਕੈਸਟਰੋਲ ਦੇਖਿਆ ਦਰਸ਼ਨ ਜੀ।
ਇਹਦੇ ਵਿੱਚ ਹੁਣ ਜੀ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਇਲਾਜ ਹੈ?
ਦੇਖੋ, ਮੈਂ ਤਾਂ ਨਾ ਇੰਨੀਆਂ ਗੱਲਾਂ ਦੱਸਣੀਆਂ ਮੇਰੇ ਲਈ ਬਹੁਤ ਮੁਸ਼ਕਲ ਜੀਆਂ। ਵਾਤ ਮੈਂ ਨਾ ਕੀ ਹੁੰਦਾ ਹੈ ਕਿ ਹਾਰਟ, ਕਿਉਂਕਿ ਵਾਇਓ ਇਹਨੇ ਪੈਦਾ ਕਰਕੇ ਨਾ ਤੇ ਇਹਨੇ ਬਲੱਡ ਸਰਕੂਲੇਸ਼ਨ ਆ ਜਿਹੜਾ ਉਹ ਆਪਣੇ ਸਿਰ ਦੇ ਸਿਰ ਤੋਂ ਲੈ ਕੇ ਤੇ ਪੈਰ ਦੇ ਤਲਵੇ ਤੱਕ ਇਹਨੇ ਐਂ ਕਰਨਾ, ਤੇ ਇਹਨੂੰ ਕਿਹਾ ਜਾਂਦਾ ਵਾਇਓ, ਵਾਤ।
ਹਾਂ।
ਪਿੱਤ ਮੈਂ ਨਾ ਕੀ ਆ? ਪਿੱਤ ਮੈਂ ਨਾ ਹੈਗਾ ਲੀਵਰ, ਠੀਕ ਹੈ ਜੀ।
ਲੀਵਰ।
ਪਿੱਤ ਮੈਂ ਨਾ ਲੀਵਰ ਕਿ ਇਹਨੇ ਗਰਮੀ ਪੈਦਾ ਕਰਕੇ ਤੇ ਇਹਨੇ ਮੰਨ ਲਓ ਵੀ ਜਿਹੜਾ ਤੁਹਾਡਾ ਖਾਣਾ ਪੀਣਾ ਹੈਗਾ, ਜਿੰਨਾ ਵੀ ਤੁਹਾਡਾ ਨਿਚੋੜ ਆ ਖਾਧੇ ਪੀਤੇ ਦਾ, ਇਹਨੇ ਸਾਰਾ ਫਸਲਾ ਅਲੱਗ ਕੱਢਣਾ ਹੈਗਾ, ਪਾਣੀ ਕਿੱਧਰ ਭੇਜਣਾ ਹੈਗਾ, ਫਲੱਸ਼ ਦਾ ਸਿਸਟਮ ਕਿੱਧਰ ਜਾਣਾ, ਯਾਨੀ ਵੇਸਟਿੰਗ ਕਿੱਧਰ ਜਾਣੀ ਆ, ਤੇ ਜਿਹੜੀ ਬਾਡੀ ਨੂੰ ਜ਼ਰੂਰਤ ਉਹ ਰੱਖਣੀ ਕਿੰਨੀ ਹੈ, ਜਿਹੜੀ ਫਾਲਤੂ ਇਹਨੇ ਖਾਰਜ ਕਰਨੀ ਹੁੰਦੀ ਆ, ਜਿਹੜੀ ਇਹਨੂੰ ਜ਼ਰੂਰਤ ਆ ਇਹਨੇ ਆਪਦੇ ਅੰਦਰ ਜਮ੍ਹਾਂ ਕਰ ਲੈਣੀ ਹੁੰਦੀ ਆ।
ਹੂੰ। ਹੂੰ। ਬਿਲਕੁਲ। ਹੂੰ ਹੂੰ। ਜਮ੍ਹਾਂ ਕਰ ਲੈਣੀ, ਠੀਕ।
ਜਿਹੜੀ ਆਪਾਂ ਗੱਲ ਕਰੀਏ ਕਫ ਮੈਂ ਨਾ ਦਿਮਾਗ ਆ, ਇਹਨੇ ਪਾਣੀ ਦੀ, ਕੈਲਸ਼ੀਅਮ ਦੀ, ਜਿਵੇਂ ਪਾਣੀ, ਕੈਲਸ਼ੀਅਮ ਕਹਿਣ ਦਾ ਮਤਲਬ ਕਿ ਪਾਣੀ ਵਾਲੀ ਸਬਜ਼ੀਆਂ, ਜਿਵੇਂ ਕਿ ਮੂਲੀ ਹੋ ਗਈ, ਸ਼ਲਗਮ, ਸ਼ਲਗਮ, ਗਾਜਰ, ਲੌਕੀ, ਤੋਰੀ, ਆਪਣਾ ਕੱਦੂ, ਪੇਠਾ, ਟੀਂਡਾ, ਮੂਲੀ, ਸ਼ਲਗਮ, ਗਾਜਰ, ਲੌਕੀ, ਤੋਰੀ, ਕਈਆਂ ਤਰ੍ਹਾਂ ਦੀਆਂ ਸਬਜ਼ੀਆਂ, ਇਹ ਹੈਗੀਆਂ ਪਾਣੀ ਦੀ ਭਰਮਾਤ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਹਰੀਆਂ। ਹੂੰ।
ਇਹਨੇ ਸਾਡੀ ਬ੍ਰੇਨ ਨੂੰ ਦਰੁਸਤ ਰੱਖਣਾ ਹੁੰਦਾ।
ਠੀਕ।
ਤੇ ਮੈਂ ਪਾਣੀ ਦੀ ਬਜਾਏ ਮੰਨ ਲਓ ਵੀ ਅਗਲੇ ਨੂੰ ਕਹਿੰਦਾ ਬਾਈ ਤੁਸੀਂ ਇਮਲੀ ਘੋਲ ਕੇ ਪੀ ਲਓ ਤੇ ਆਲੂ ਬੁਖਾਰਾ ਭਿਉਂ ਲਓ ਤੇ ਤੁਸੀਂ ਸਿਰਕਾ ਸੇਬ ਦਾ ਪਾ ਲਓ, ਨਿੰਬੂ ਨਿਚੋੜ ਲਓ, ਤੇ ਮੈਨੂੰ ਦੱਸੋ ਜੀ ਕਿਹੜਾ ਅਸੂਲ ਹੈ?
ਹਾਂ।
ਬੱਚਿਆਂ ਦੇ ਤਾਂ ਦਸ ਗਿਆਰਾਂ ਸਾਲ ਦੇ ਬੱਚੇ ਦਾ ਗੋਡੇ ਬੈਠਣ ਦਾ ਘੜਿੱਕ ਘੜਿੱਕ ਕਰਦੇ ਆ। ਕੈਲਸ਼ੀਅਮ ਦੀ ਤਾਂ ਪਹਿਲਾਂ ਕਮੀ, ਤੇ ਇਹਨੇ ਤੇਜ਼ਾਬ ਨੇ ਕੈਲਸ਼ੀਅਮ ਦੀ, ਤੇਜ਼ਾਬ ਨੇ ਤਾਂ ਕੈਲਸ਼ੀਅਮ ਦੀ ਕਮੀ ਲਿਆਂਦੀ ਆ, ਉਲਟਾ ਹੋਰ ਤੇਜ਼ਾਬ ਦੇ ਦਿਓ ਜੀ।
ਹੂੰ। ਬਿਲਕੁਲ, ਉਹ ਤਾਂ ਹੋਰ ਤੇ ਆ ਵੱਧ ਗਿਆ।
ਕਿ ਵੀਰੇ ਇਲਾਜ ਕੁੱਲ ਮਿਲਾ ਕੇ ਨਾ ਤਾਂ ਡਾਕਟਰੀ ਲਾਈਨ ਦੇ ਵਿੱਚ ਸਹੀ ਹੈਗਾ ਸਹੀ, ਤੇ ਨਾ ਹੀ ਵੀਰ ਜੀ ਮੰਨ ਲਓ ਜਿਹੜੇ ਮਾੜੇ ਵੈਦ ਹਕੀਮ ਆ, ਨਾ ਇਹਨਾਂ ਕੋਲ ਇਲਾਜ ਆ।
ਹੂੰ।
ਇਹਨਾਂ ਦਾ ਢਕੌਂਸਲਾ ਬਣਾਇਆ ਹੋਇਆ ਵੈਦ ਹਕੀਮਾਂ ਦਾ, ਤੇ ਬਾਈ ਲੋਕਾਂ ਨੂੰ ਲੋਚੀ ਜਾਂਦੇ, ਲੁੱਟੀ ਜਾਂਦੇ ਹੈਗੇ ਆ। ਹਾਂ, ਜੇ ਮੇਰੀ ਕੋਈ ਗੱਲ ਕਿਸੇ ਨੂੰ ਝੂਠੀ ਲੱਗਦੀ ਹੈ, ਚੈਨਲ ਦੇ ਉੱਪਰ ਜੇ ਸ਼ਾਇਦ ਨੰਬਰ ਚੱਲ ਪਏ ਤਾਂ ਚਲਾ ਦਿਓ, ਤੇ ਜੇ ਕਿਸੇ ਦੇ ਕੋਈ ਦਿਮਾਗ ਦੇ ਵਿੱਚ ਗਲਤ ਫਹਿਮੀ ਹੋਵੇ ਤਾਂ ਉਹਦੀ ਆਪਾਂ ਦੂਰ ਚੰਗੀ ਤਰ੍ਹਾਂ ਜਾਣਦੇ ਕਿ ਕਿਸ ਤਰੀਕੇ ਨਾਲ ਕਰਨੀ।
ਨੰਬਰ ਬੋਲੋ ਜੀ। ਹਾਂਜੀ ਹਾਂਜੀ, ਇਹੀ ਹੈ ਵੀ ਜਿਹੜਾ ਆਪਾਂ ਚੈਨਲ ਦੇ ਉੱਤੇ ਨੰਬਰ ਪਾਇਆ ਦਿਖੀ ਜਾਂਦਾ ਜੀ ਤੁਹਾਨੂੰ, ਇਹ ਨੰਬਰ ਦੇ ਉੱਤੇ ਕਦੋਂ ਵੀ ਤੁਸੀਂ ਰੋਸ਼ਨ ਸਿੰਘ ਬਾਘਾਪੁਰਾਣਾ ਨੂੰ ਕਾਲ ਕਰ ਸਕਦੇ ਹੋ ਤੇ ਤੁਹਾਨੂੰ ਇੱਥੇ ਬਾਘੇ ਪੁਰਾਣੇ ਹਾਂ ਕੋਈ ਵੀ ਸਮੱਸਿਆ ਹੈ, ਬਾਘੇ ਪੁਰਾਣੇ ਵੀ ਤੁਸੀਂ ਆ ਸਕਦੇ ਹੋ।
ਕੋਈ ਸੁਝਾਅ
ਇਹ ਨੰਬਰ ਵੀ ਆਪਦਾ ਦੱਸ ਰਹੇ ਨੇ ਤੇ ਤੁਸੀਂ ਸਾਨੂੰ ਫੋਨ ਤੇ ਵੀ ਰਸਤਾ ਕਾਇਮ ਕਰ ਸਕਦੇ ਹੋ। ਹਾਂਜੀ, ਨੰਬਰ ਦੱਸੋ ਜੀ।
ਡਬਲ ਨੜਿਨਵੇਂ ਇੱਕ ਚੁਰੰਜਾ ਜੀ ਛੱਤੀ ਜ਼ੀਰੋ ਚੁਤਾਲੀ, double nine one five four three six zero double four, ਅਠਾਨਵੇਂ ਇੱਕ ਚੁਤਾਲੀ ਜ਼ੀਰੋ ਚੌਦਾਂ ਇਕਹੱਤਰ।
ਜੀ।
ਯਾਨੀ ਇਹ ਮੇਰੇ ਦੋਨੋਂ ਨੰਬਰ ਚੌਵੀ ਘੰਟਿਆਂ ਵਾਂਗੂ ਔਨ ਹੁੰਦੇ ਆ ਕਿ ਮੈਂ ਜਦੋਂ ਦੇਖੋ ਜੀ ਨਹਾਣਾ, ਮੈਂ ਉਦੋਂ ਫੋਨ ਨਹੀਂ ਚੱਕਦਾ, ਕਿ ਜਿਹੜੀ ਮੇਨ ਗੱਲ ਆ।
ਬਿਲਕੁਲ ਸਹੀ। ਹੂੰ
ਬਾਕੀ ਮੰਨ ਲਓ ਵੀ ਪਏ ਵੀ ਹੋਈਏ ਤਾਂ ਵੀ ਫੋਨ ਚੱਕੀਦਾ, ਕਿਸੇ ਦਾ ਕੋਈ ਭਲਾ ਹੋ ਜੇ, ਜਿਹੜੀ ਮੇਨ ਗੱਲ ਆ ਬਾਈ ਦਰਸ਼ਨ ਜੀ।
ਹੂੰ ਹੂੰ
ਤੇ ਇੱਕ ਮੈਂ ਬੇਨਤੀ ਹੋਰ ਵੀ ਕਰਨਾ ਚਾਹੁੰਦਾ
ਕਰੋ ਜੀ ਕਰੋ।
ਕਿ ਦੇਖੋ, ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਆਪਣੇ ਪਾਸ ਹੀ ਆਉਣਾ ਵਾ, ਕਿ ਵੇਖੋ ਤੁਹਾਡਾ ਕੋਈ ਮਸਲਾ, ਜ਼ਬਾਨ ਦੀ ਸਨੈਪ ਖਿੱਚ ਕੇ WhatsApp ਕਰ ਦਿਓ ਤੇ ਤੁਹਾਡਾ ਡਾਈਟ ਚਾਰਟ ਵੀ ਇੱਧਰੋਂ ਹਿੰਦੀ, ਪੰਜਾਬੀ, ਇੰਗਲਿਸ਼ ਦੇ ਵਿੱਚ ਆਪਣੇ ਕੋਲ ਅਵੇਲੇਬਲ ਆ, ਤੇ ਉਹ ਤੁਸੀਂ ਮੈਡੀਸਨ ਜਿਹੜਾ ਆਪਦਾ ਘਰੇ ਬਣਾ ਲਓ, ਘਰੇ ਬਣਾ ਕੇ ਤੇ ਡਾਈਟ ਚਾਰਟ ਫੋਲੋ ਕਰ ਲਾ, ਫਿਰ ਵੇਖ ਲਾਂਗੇ ਕਿ ਪ੍ਰੋਬਲਮ ਆ ਗਈ ਐਸੀ ਕੀ ਤੈਸੀ।
ਹੂੰ ਹੂੰ ਠੀਕ ਠੀਕ। ਹੂੰ ਹੂੰ
ਪ੍ਰੋਬਲਮ ਪ੍ਰੋਬਲਮ ਕੋਈ ਵੱਡੀ ਚੀਜ਼ ਨਹੀਂ ਆ, ਸਿਰਫ ਇੱਕ ਨਾ ਸਮਝੀ ਆ ਕਿ ਪਤਾ ਹੀ ਬੇਰ ਦੀ ਪੂਛ ਦਾ ਨਹੀਂ ਆ, ਤੇ ਬਾਗ ਦਾ ਠੇਕਾ ਲੈ ਲਿਆ ਸੱਪਲ ਜੀ, ਫਿਰ ਘਾਟਾ ਤਾਂ ਪੈਣਾ ਹੀ ਪੈਣਾ ਹੈ।
<laughs> ਫਿਰ ਤਾਂ ਘਾਟਾ ਪਊਗਾ ਜੀ।
ਪਰ ਇਹ ਜਿਹੜਾ ਜਾਮੀ ਆਪਣਾ ਇਨਸਾਨੀ ਜਾਮਾ ਆ, ਹਰ ਇੱਕ ਘਾਟਾ ਵਾਧਾ ਦਰਸ਼ਨ ਜੀ ਚੱਲ ਜਾਂਦਾ ਬਾਈ ਜੀ, ਪਰ ਇਨਸਾਨੀ ਜਾਮੇ ਦੇ ਨਾਲ ਖਿਲ ਖਿਲਵਾੜ ਕਰਨਾ, ਇਹ ਫਿਰ ਖੁਦਾ ਨੇ ਐਸੇ ਚੱਕਰ ਉਹ ਚਲਾਉਂਦਾ ਤੇ ਕੁਲਾਂ ਨਸ਼ਟ ਕਰ ਦਿੰਦਾ ਇਨਸਾਨ ਦੀਆਂ।
ਹਾਂ,
ਇਹ ਕੰਮ ਨਹੀਂ ਕਰਨਾ ਚਾਹੀਦਾ ਕਿਸੇ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਦੇਖੋ ਸਾਰੇ ਮੇਲਾ ਵੇਖਣ ਐਵੇਂ ਮੇਲੀ ਆ ਆਪਾਂ ਤੇ ਇੱਕ ਬਿਲਕੁਲ।
ਮੇਲਾ ਜੀ, ਮੇਲਾ ਚੱਲਦਾ, ਮੇਲੇ ਦੇ ਵਿੱਚ ਸਹੀ ਤਰੀਕੇ ਨਾਲ ਚੱਲਾਂਗੇ ਫਿਰ।
ਹੁਣ ਦੇਖੋ ਜੀ, ਜ਼ਿੰਦਗੀ ਤੇ ਨਾਲ ਨਾਲ ਹੀ ਮੌਤ ਪਿੱਛਾ ਕਰਨਾ ਸ਼ੁਰੂ ਕਰ ਦਿੰਦੀ ਇਨਸਾਨ ਦਾ। ਇੱਕ ਪਾਸੇ ਜਨਮ ਤੇ ਦੂਸਰੇ ਪਾਸੇ ਜਿਹੜੀ ਆਪਣੀ ਮੌਤ ਆ, ਉਹਨੇ ਆਪਣਾ ਪੈੜ ਦੱਬ ਲਈ ਆਪਣੀ। ਜਦੋਂ ਆਪਣਾ ਮਰਨਾ ਤੈਅ ਆ, ਜਿਉਣਾ ਝੂਠ ਆ, ਤੇ ਜਿਹੜਾ ਪਲ ਅੱਛਾ ਲੰਘ ਜੇ ਤੇ ਉਹਦੇ ਵਰਗੀ ਕੋਈ ਰੀਸ ਆ
ਇੱਕ ਤੁਹਾਡੇ ਨਾਲ ਮੈਂ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਆ ਜਿਹੜੇ,
ਜੀ? ਜੀ
ਮਾਂ ਪਿਓ ਪਤਾ ਨਹੀਂ ਵਰਜਦਾ ਨਹੀਂ, ਪਤਾ ਨਹੀਂ ਕੀ ਗੱਲ ਆ, ਉਹ ਗੱਡੀਆਂ, ਮੋਟਰਾਂ, ਕਾਰਾਂ, ਸਕੂਟਰਾਂ ਦੇ ਉੱਤੇ ਬਹੁਤ ਜ਼ਿਆਦਾ ਹੋ ਗਏ ਨੇ। ਉਹਦੇ ਬਾਰੇ ਕੀ ਕਹਿਣਾ ਚਾਹੋ?
ਨਹੀਂ, ਉਹ ਹੋ ਗਏ ਮਤਲਬ ਦੇਖੋ ਜੀ, ਇੱਕ ਤਾਂ ਹੁੰਦੀ ਹੈ ਮੰਨ ਲਓ ਵੀ ਬੱਚੇ ਛੋਟੇ ਆ ਜਿਹੜੇ, ਉਹਨਾਂ ਦਾ ਮਾਤਾ ਪਿਤਾ ਨੂੰ ਦੂਜਾ ਕੀ ਕਹਿੰਦੇ ਆ ਵੀ ਨਹੀਂ ਚਲਾਉਣਾ ਚਾਹੀਦਾ। ਇਹ ਗੱਲ ਕਹਿਣਾ ਚਾਹੁੰਦੇ ਕਿ ਬੱਚਿਆਂ ਦੀ ਅੱਖਾਂ 'ਚ ਪ੍ਰੋਬਲਮ ਆ ਜਾਂ ਕੋਈ ਹੋਰ ਮੰਨ ਲਓ ਕੀ ਗੱਲਬਾਤ ਆ।
ਨਹੀਂ ਨਹੀਂ, ਵੀ ਵਹੀਕਲ ਨਹੀਂ ਚਲਾਉਣਾ ਚਾਹੀਦਾ।
ਹਾਂ ਦੇਖੋ, ਜਿਹੜਾ ਵਹੀਕਲ ਆ ਨਾ ਦਰਸ਼ਨ ਜੀ, ਹੁਣ ਮੇਰੀ ਰਾਤ ਵੀ ਅਸੀਂ ਬੈਠੇ ਸੀਗੇ, ਮੈਨੂੰ ਮੇਰਾ ਸੱਜਣ ਕੋਈ ਕਹਿੰਦਾ ਵੀ ਯਾਰ ਤੁਸੀਂ ਬੱਚਾ ਤੁਹਾਡਾ ਪੰਦਰਾਂ ਸਾਲ ਦਾ, ਇਹਨੂੰ ਐਕਟਿਵਾ ਲਿਆ ਦਈਏ ਚਾਰਜਿੰਗ ਵਾਲੀ। ਮੈਂ ਕਿਹਾ ਯਾਰ ਮੇਰੀ ਗੱਲ ਸੁਣ, ਮੈਂ ਨਾ ਤਾਂ ਬਈ ਗਾਂਹ ਵਾਲੇ ਦਾ ਨੁਕਸਾਨ ਕਰਨਾ ਤੇ ਨਾ ਮੈਂ ਆਪਦੇ ਬੱਚੇ ਦਾ ਕਰਨਾ।
ਬਿਲਕੁਲ ਜੀ।
ਅੱਜ ਇਹ ਮੰਨ ਲਾ ਵੀ ਚਾਰਜਿੰਗ ਵਾਲੀ ਇਹਨਾਂ ਨੂੰ ਆਪਾਂ ਐਕਟਿਵਾ ਲੈ ਦਿੰਦੇ ਆ, ਠੀਕ ਆ, ਕੱਲ ਨੂੰ ਬਾਈ ਜੀ ਇਹਨਾਂ ਨੇ ਚਲਾਉਣੀ ਤਾਂ ਐ ਆ, ਇਹਨਾਂ ਨੇ ਐ ਨਹੀਂ ਚਲਾਉਣੀ, ਤੇ ਬੱਚੇ ਚਲਾਉਂਦੇ ਵੀ ਐਂ ਆ।
ਹਾਂ, ਨਾ ਨਾ।
ਇਹ ਤਾਂ ਸਿਆਣੇ ਬਿਆਣੇ ਜਿਹੜੇ ਯੰਗ ਮੈਨ, ਜਿਹੜੇ ਮੁੰਡੇ ਕੁੜੀਆਂ, ਉਹਨਾਂ ਦਾ ਦਿਮਾਗ ਹਿੱਲਿਆ ਪਿਆ, ਪਤਾ ਉਹ ਪਤਾ ਕੀ ਗੱਲ ਆ ਜੀ, ਉਹੀ ਗੱਲ ਫਿਰ ਖਾਣ ਪੀਣ ਤੇ ਆ ਜਾਂਦੀ ਆ। ਉਹ ਇਹ ਫਿਰ ਚੱਲੇ ਬਾਜ਼ਾਰ ਆ ਤੇ ਦਿਮਾਗ ਇਹਨਾਂ ਦਾ ਬੰਬੇ ਦਿੱਲੀ ਤੁਰਿਆ ਫਿਰਦਾ। ਐਕਸੀਡੈਂਟ ਦਾ ਜਿਹੜਾ ਮੇਨ ਅੱਜ ਦੇ ਟਾਈਮ 'ਚ ਕਾਰਨ ਆ ਆਪਣਾ ਦਰਸ਼ਨ ਜੀ, ਇਹਦਾ ਕਾਰਨ ਪਹਿਲੇ ਨੰਬਰ ਤਾਂ ਦੇਖੋ ਬੰਦਾ ਜਿੰਨਾ ਮਰਜ਼ੀ ਸਹੀ ਜਾਈ ਜਾਂਦਾ, ਉਹ ਨਾ ਜਿਵੇਂ ਹੁਣ ਆਪਾਂ ਇੱਥੇ ਬੈਠੇ, ਤੁਸੀਂ ਇੱਥੇ ਬੈਠੇ ਹੋ, ਮੈਂ ਗੱਲ ਤੁਹਾਡੇ ਨਾਲ ਕਰੀ ਜਾਂਦਾ ਤੇ ਮੇਰਾ ਦਿਮਾਗ ਨਾ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ।
ਹੂੰ ਬਹੁਤ ਜ਼ਿਆਦਾ ਹੋ ਰਹੇ ਨੇ।
ਹੁਣ ਚਲੋ ਬੈਠੇ ਦਾ ਦਿਮਾਗ ਤੇ ਚੱਲੀ ਜਾਵੇ, ਗੱਲ ਆ ਗਿਆ।
ਹੂੰ
ਇੱਕ ਬੰਦਾ ਲਗਜ਼ਰੀ ਗੱਡੀ ਦੇ ਉੱਪਰ ਬੈਠਾ ਤੇ ਉਹਦਾ ਦਿਮਾਗ ਤੁਰਿਆ ਫਿਰਦਾ ਹੈਗਾ, ਜਾਈ ਉਹ ਲੁਧਿਆਣੇ ਜਾਂਦਾ, ਦਿਮਾਗ ਉਹਦਾ ਫਿਰਦਾ ਹੈਗਾ ਐਮਪੀ ਸਾਈਡ ਤੇ, ਤੇ ਉਹ ਗਾਂਹਲੇ ਦਾ ਵੀ ਨੁਕਸਾਨ ਕਰੂਗਾ ਤੇ ਆਪਦਾ ਵੀ ਕਰੂਗਾ, ਆਪਦੇ ਪਰਿਵਾਰ ਦਾ ਵੀ ਕਰੂਗਾ, ਗਾਂਹਲੇ ਪਰਿਵਾਰ ਦਾ ਵੀ ਕਰੂਗਾ। ਟੈਨਸ਼ਨ ਫ੍ਰੀ ਰਹਿਣਾ ਚਾਹੀਦਾ। ਗੰਦੀਆਂ ਜਿਹੜੀਆਂ ਫਾਲਤੂ ਫਾਲਤੂ ਚੀਜ਼ਾਂ ਹੈਗੀਆਂ, ਇਹਨਾਂ ਨੂੰ ਬਾਈਪਾਸ ਕਰੋ ਕਿ ਆਪਣਾ ਸਹੀ ਜਿਹੜੇ ਲਾਈਫ ਦਾ ਤੁਹਾਡਾ ਸਟਾਈਲ ਆ ਨਾ, ਲਾਈਫ ਸਟਾਈਲ ਹੀ ਮਾੜਾ ਆਪਣਾ ਦਰਸ਼ਨ ਜੀ, ਹੋਰ ਕੋਈ ਮਾਜਰਾ ਨਹੀਂ ਆ। ਚੀਜ਼ਾਂ ਦੇਖੋ, ਅੱਜ ਮੇਰੀ ਉਮਰ ਤਰਤਾਲੀ ਸਾਲ ਹੈ ਜੀ, ਮੈਂ ਚੌਂਕੜੀ ਮਾਰ ਕੇ ਜਿੱਥੇ ਮਰਜ਼ੀ ਬਿਠਾ ਦੇ, ਠੀਕ ਹੈ ਜੀ, ਜਿੰਨਾ ਮਰਜ਼ੀ ਤੋਰ ਕੇ ਸਫ਼ਰ ਕਰਾ ਲਾ, ਠੀਕ ਆ, ਊਠਕ ਬੈਠਕ ਜਿਹਨੇ ਵੀ ਕਰਨੀ ਆ ਤੇ ਊਠਕ ਬੈਠਕ ਕਰਕੇ ਦੇਖ ਲਵੇ।
ਹੂੰ ਹੂੰ ਬਿਲਕੁਲ। ਹੂੰ
ਕਿ ਗੱਲ ਵੀਰੇ ਕੀ ਆ, ਇੱਕ ਖਾਣ ਪੀਣ ਦਾ ਤਰੀਕਾ ਆਪਣਾ ਅਲੱਗ ਆ ਤੇ ਇਹਨਾਂ ਦਾ ਥੋੜਾ ਜਿਹਾ ਅਲੱਗ ਆ, ਇਹਨਾਂ ਦਾ ਮਹਾਂ ਹੀ ਅਲੱਗ ਆ। ਤੇ ਨਹੀਂ ਹੁਣ ਮੰਨ ਲਓ ਵੀ ਜਿਹੜੇ ਆ ਵੀਹ ਵੀਹ ਪੱਚੀ ਪੱਚੀ ਸਾਲ ਦੇ ਬੱਚੇ ਆ ਬਾਈ, ਜਿਨ੍ਹਾਂ ਤੋਂ ਚੌਂਕੜੀ ਨਹੀਂ ਵੱਜਦੀ, ਐ ਜੇ ਮਾਰ ਵੀ ਲੈਣਾ ਤੇ ਐ ਉਠਦੇ ਆ ਕਰਕੇ, ਉਹ ਫੜੀ ਉਹ ਮੇਰਾ ਬਾਂਹ ਫੜੀ ਮੇਰੀ, ਮੈਨੂੰ ਠਾਈ ਮੇਰੇ ਕੜੱਲ ਪੈ ਗਈ। ਕੜੱਲਾਂ ਪੈਣੀਆਂ, ਕੜੱਲਾਂ ਵਾਲੀਆਂ ਚੀਜ਼ਾਂ ਨਾ ਖਾਓ। ਮੂੰਗੀ ਦੀ ਦਾਲ ਮੰਨ ਲਓ, ਪਿੰਡਾਂ ਦੇ ਵਿੱਚ ਮੈਂ ਇੱਕ ਬੇਨਤੀ ਹੋਰ ਵੀ ਤੁਹਾਡੇ ਚੈਨਲ ਜ਼ਰੀਏ ਕਰਨਾ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਨਾ ਆਮ ਜਿਹੀ ਗੱਲ ਆ ਕਿ ਡੁਪਲੀਕੇਟ ਚੀਜ਼ਾਂ ਦਾ, ਵੈਸੇ ਤਾਂ ਸ਼ਹਿਰ ਦੇ ਵਿੱਚ ਵੀ ਬਹੁਤ ਡੁਪਲੀਕੇਟ ਚੀਜ਼ਾਂ ਮਿਲਦੀਆਂ, ਪਰ ਜਿਹੜੀਆਂ ਆਮ ਹੀ ਸ਼ਹਿਰ ਦੇ ਵਿੱਚ ਵੀ ਜਿਹੜੀਆਂ ਕਰਿਆਨਾ ਸਟੋਰ ਹੋਣਗੇ ਨਾ ਮੁਹੱਲੇ, ਗਲੀਆਂ ਮੁਹੱਲਿਆਂ ਦੇ ਵਿੱਚ, ਉਹਨਾਂ ਦੇ ਉੱਪਰ ਜਿਹੜੀ ਪੀਲੀ ਦਾਲ ਹੁੰਦੀ ਆ, ਯੈਲੋ ਦਾਲ, ਆਪਾਂ ਮੂੰਗੀ ਧੂਮੀ ਕਹਿ ਦਿੰਦੇ ਆ।
ਹੂੰ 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 ਬਿਲਕੁਲ। ਹਾਂਜੀ ਹਾਂਜੀ। ਹਾਂ, ਪੀਲੀ ਪੀਲੀ ਦਾਲ ਕਹਿੰਦੇ ਨੇ ਉਹਨੂੰ।
ਹਾਂਜੀ, ਉਹ ਮੂੰਗੀ ਧੂਮੀ ਇੱਕ ਦਿਨ ਆਪਣੇ ਕੋਲ ਵੀ ਦਾਲ ਆ ਗਈ ਸੀ ਉਹ, ਤੇ ਉਹ ਮੈਂ ਕਿਹਾ ਯਾਰ ਇਹ ਬਣੀ ਕਿਉਂ ਨਹੀਂ ਹਾਲੇ ਤੱਕ?
ਅੱਛਾ ਜੀ।
ਫਿਰ ਮੈਂ ਨਾ ਉਹਦਾ ਪੂਰਾ ਕੀਤਾ ਜਗਾੜਮੈਂਟ, ਦੇਖਿਆ ਤੇ ਬਾਈ ਜੀ ਉਹ ਜੰਤਰ ਪਾਲਿਸ਼ ਕੀਤਾ ਹੋਇਆ ਸੀਗਾ।
ਹਾਂ। ਅੱਛਾ ਜੀ।
ਤੇ ਚੰਗੇ ਕਰਿਆਨਾ ਸਟੋਰ ਦੇ ਉੱਪਰੋਂ ਮੰਨ ਲਓ ਮੂੰਗੀ ਦੀ ਦਾਲ ਜਿਹੜੀ ਹੈਗੀ ਆ ਬਿਨਾਂ ਪਾਲਿਸ਼ ਵਾਲੀ, ਉਹ ਲਿਆ ਕੇ ਬਣਾਉਣੀ ਚਾਹੀਦੀ ਆ।
ਹੂੰ।
ਸਾਬਤੀ ਮੂੰਗੀ ਦੀ ਦਾਲ ਖਾਓ, ਸਾਬਤੇ ਮਾਂਹ ਖਾਓ, ਦਲੇ ਮਾਂਹ ਦੀ ਦਾਲ ਬਣਾਓ ਤੇ ਨਜ਼ਾਰੇ ਆ ਜੀ। ਬਾਕੀ ਜਿਵੇਂ ਹੁਣ ਮੰਨ ਲਓ ਕਈ ਹੁਣ ਕਹਿਣਗੇ, ਡਾਕਟਰਾਂ ਨੇ ਵੀ ਕਈਆਂ ਨੇ ਵਹਿਮ ਪਾਇਆ, ਕਈਆਂ ਵੈਦਾਂ ਨੇ ਵੀ ਪਾਇਆ ਕਿ ਜੀ ਮੂੰਗੀ ਦੀ ਦਾਲ ਨਹੀਂ ਖਾਣੀ ਚਾਹੀਦੀ, ਨਾਲ ਯੂਰੀਆ ਵੱਧਦਾ। ਦੱਸੋ ਕਮਾਲ ਦੀ ਗੱਲ ਹੈ ਯਾਰ, ਇਹਦੇ ਵਿੱਚ ਚਿਕਨਾਈ ਕਿੰਨੀ ਆ। ਜਿਹੜੀ ਮੂੰਗੀ ਦੀ ਦਾਲ ਆ ਨਾ ਜੀ, ਮਾਂਹ ਦੀ ਦਾਲ ਆ, ਸਾਬਤੀ ਜਾਂ ਦਲੀ ਆ, ਇਹਨਾਂ ਦੇ ਵਿੱਚ ਚਿਕਨਾਹਟ ਆ, ਇਹ ਤਾਂ ਖੁਦ ਇਲਾਜ ਆ ਘੁਟਨਿਆਂ ਦਾ।
ਜੀ। ਅੱਛਾ ਜੀ, ਠੀਕ ਠੀਕ।
ਇਹ ਬਦਕਿਸਮਤੀ ਨਾਲ ਇਹ ਖਰਾਬ ਕਰ ਦਿੰਦੇ ਆ। ਜੇ ਆਪਣੇ ਲੋਕ ਬਣਾ ਵੀ ਲੈਂਦੇ ਫਿਰ ਉਹ 'ਚ ਟਮਾਟਰ ਭਰਪੂਰ, ਟਮਾਟਰ ਨਾ ਪਾਓ, ਸਾਦੇ ਤਰੀਕੇ ਨਾਲ ਜੇ ਤੁਸੀਂ ਲਸਣ ਪਾ ਦਿਓ, ਪਿਆਜ਼ ਪਾ ਦਿਓ, ਅਦਰਕ ਪਾ ਦਿਓ, ਧਨੀਆ ਪਾ ਦਿਓ, ਲੂਣ ਮਿਰਚ ਪਾ ਕੇ ਐਂ ਰੱਖ ਦਿਓ, ਤੁਸੀਂ ਦਾਲ ਇਹ ਸਾਦੇ ਤਰੀਕੇ ਲਈ ਖਾ ਕੇ ਦੇਖ ਲਓ।
ਹੂੰ। ਜਿਵੇਂ ਪਹਿਲਾਂ ਹਾਰੇ 'ਚ ਬੁੜੀਆਂ ਬਣਾਉਂਦੀਆਂ ਸੀ,
ਆਰੇ ਗੱਲ ਤਾਂ ਦੇਖੋ ਜੀ, ਮਿਹਨਤ ਹੀ ਨਹੀਂ ਕੋਈ ਕਰਕੇ ਖੁਸ਼।
ਕਿਉਂਕਿ ਪਹਿਲਾਂ ਹਾਰੇ 'ਚ ਵੀ ਜਿਹੜੀ ਦਾਲ ਬਣਦੀ ਸੀ, ਇਸੇ ਤਰ੍ਹਾਂ ਸਾਰਾ ਕੁਝ ਉਹਨਾਂ ਨੇ ਵਿੱਚ ਸੁੱਟਤਾ, ਬਣੀ ਜਾਣੀ ਗੱਲ।
ਬਿਲਕੁਲ ਜੀ ਬਿਲਕੁਲ, ਆਪਣੇ ਆਪ ਬਣੀ ਜਾਂਦੇ ਦਾਲ, ਮੰਨ ਲਓ ਨਜ਼ਾਰਾ ਹੁੰਦੀ ਆ ਉਹ, ਉਹ ਮੰਨ ਲਓ ਕਹਿ ਦਈਏ ਆਰਗੈਨਿਕ ਵੀ ਹੋ ਗਈ ਉਹ ਤੇ ਦਵਾਈ ਵੀ ਹੋ ਗਈ। ਹੂੰ ਹਲਦੀ।
ਤੇ ਅੱਜ ਦੀ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਸੇਜ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਵੇਖੋ, ਪਹਿਲੇ ਨੰਬਰ ਤਾਂ ਤੁਸੀਂ ਕੋਈ ਚੀਜ਼ ਮੰਨ ਲਓ ਨਿਊਡਲ, ਬਰਗਰ, ਪੀਜ਼ੇ, ਗੋਲ ਗੱਪੇ, ਸਮੋਸੇ, ਟਿੱਕੀਆਂ, ਭੱਲੇ, ਠੀਕ ਹੈ ਜੀ, ਇਹ ਖਾਣੀਆਂ ਤੁਸੀਂ ਮੰਨ ਲਓ ਮਜਬੂਰਨ ਤੌਰ ਵੀ ਕਿਤੇ ਮੰਨ ਲਓ ਤੁਹਾਨੂੰ ਮਜਬੂਰੀ ਬਣ ਗਈ ਵੀ ਤੁਹਾਨੂੰ ਖਾਣੀਆਂ ਪੈ ਗਈਆਂ, ਜਿੱਥੇ ਤੁਸੀਂ ਪੰਜ ਖਾਣੀਆਂ ਉੱਥੇ ਇੱਕ ਦਾ ਪ੍ਰਯੋਗ ਕਰੋ, ਉਹ ਮਜਬੂਰਨ ਤੌਰ।
ਹੂੰ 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 ਹੂੰ
ਬਾਕੀ ਜਿਹੜਾ ਤੁਹਾਡਾ ਖਾਣਾ ਵਗੈਰਾ ਹੈਗਾ ਉਹ ਮੰਨ ਲਓ ਘਰ ਦਾ ਹੀ ਹੋਣਾ ਚਾਹੀਦਾ। ਮੰਨ ਲਓ ਜਿਵੇਂ ਕਿ ਆਟਾ ਵੀ, ਜਿਵੇਂ ਮੰਨ ਲਓ ਆਟਾ ਜਿਵੇਂ ਹੁਣ ਆਪਣੇ ਆਮ ਹੀ ਗੱਲ ਆ ਕਿ ਆਪਾਂ ਪੰਜਾਹ ਕਿੱਲੋ ਪਿਹਾ ਕੇ ਰੱਖ ਲੈਂਦੇ ਹਾਂ, ਪੰਜਾਹ ਕਿੱਲੋ ਨਾ ਪਿਓ, ਜੇ ਆਪਾਂ ਛੇ ਸੱਤ ਮੈਂਬਰਾਂ ਨਾਲ ਤੁਸੀਂ ਦਸ ਤੋਂ ਪੰਦਰਾਂ ਕਿੱਲੋ ਤੁਹਾਡਾ ਆਟਾ ਪਿਹਾਉਣਾ ਚਾਹੀਦਾ ਤੁਹਾਨੂੰ, ਕਿਉਂਕਿ ਆਟਾ ਵੀ ਜਦੋਂ ਮੰਨ ਲਓ ਜ਼ਿਆਦਾ ਟਾਈਮ ਪਿਆ ਰਹਿੰਦੇ ਦੇ ਵਿੱਚ ਉਹ ਤਾਤੀ ਨਹੀਂ ਰਹਿੰਦੇ ਜੀ, ਮਰ ਜਾਂਦੇ, ਖਤਮ ਹੋ ਜਾਂਦੇ ਆ।
ਠੀਕ। ਮਰ ਜਾਂਦੇ।
ਹੁਣ ਪਹਿਲਾਂ ਜਿਹੜੇ ਮਾਤਾਵਾਂ ਹੁੰਦੀਆਂ ਸੀ ਉਹਨਾਂ ਕੁ ਮੰਨ ਲਓ ਪਾਉਂਦੇ ਮੱਟੀਆਂ ਮੱਟੀਆਂ ਹੁੰਦੀਆਂ ਸੀ ਪਹਿਲਾਂ, ਤੇ ਚੱਕੀ 'ਚ ਉਹਨਾਂ ਕੁ ਉਹਨਾਂ ਨੇ ਪੀਸ ਦੇਣਾ ਵੀ ਹੁਣ ਦਾ ਡੰਗ ਹੋ ਜਾਂ ਸਵੇਰ ਦਾ ਹੋ ਜੇ, ਯਾਨੀ ਦੋ ਡੰਗ ਦਾ ਇੱਕ ਟਾਈਮ ਆਟਾ ਪੀਸਿਆ ਜਾਂਦਾ ਸੀਗਾ।
ਪੀਂਦੀਆਂ ਸੀਗੀਆਂ ਚੱਕੀ ਤੇ, ਚੱਕੀ 'ਚ, ਹਾਂ, ਉਹਨਾਂ ਦੀ ਵੀ ਸਵੇਰ ਹੋ ਗਿਆ।
ਰੋਟੀ ਬਹੁਤ ਦਰੁਸਤ ਹੁੰਦੀ ਸੀ ਤੇ ਲੋਕ ਹੈਲਥੀ ਵੀ ਸੀ। ਹੁਣ ਮਹੀਨੇ ਦੋ ਦੋ ਮਹੀਨੇ ਆਟਾ ਮੰਨ ਲਓ ਪਿਹਾ ਕੇ ਰੱਖ ਲੈਂਦੇ ਵੀ ਵਾਰੀ ਵਾਰੀ ਜਾਣਾ ਪਊਗਾ, ਤੇ ਫਿਰ ਤੁਹਾਨੂੰ ਪਤਾ ਜੀ ਉਹ 'ਚ ਉਹੋ ਜਿਹਾ ਹੀ ਕੁਝ ਹੋਣਾ।
ਹੂੰ ਹੂੰ ਬਿਲਕੁਲ ਬਿਲਕੁਲ ਜੀ।
ਕਿ ਬਾਕੀ ਜਿਹੜੇ ਮਸਾਲਿਆਂ ਦੀ ਮੈਂ ਗੱਲ ਕਰਾਂ ਨਾ, ਹਲਦੀ, ਮਿਰਚ, ਮਸਾਲੇ, ਇਹ ਸਾਨੂੰ ਕਤਨ ਵੀ ਪੀਸੇ ਨਹੀਂ ਲਿਆਣੇ ਚਾਹੀਦੇ। ਇਹ ਘਰੇ ਹੀ ਆਪਾਂ ਲਿਆ ਕੇ ਉੱਥੋਂ ਸਾਫ਼ ਤੇ ਉਹਨੂੰ ਥੋੜਾ ਧੁੱਪ ਲਵਾ ਕੇ ਧੁੱਪ ਲਵਾ ਕੇ ਤੇ ਘਰੇ ਹੀ ਗ੍ਰਾਈਂਡ ਕਰੋ।
ਠੀਕ ਹੈ ਜੀ।
ਤੁਹਾਡੀ ਵੀਹ ਪਰਸੈਂਟ ਤਾਂ ਇਹਨੇ ਬਿਮਾਰੀ ਨਹੀਂ ਘਰੇ ਵੜਨ ਦੇਣੀ। ਨਾਰਮਲ ਜੀ ਗੱਲ ਹੈ, ਤਿੰਨ ਚੀਜ਼ਾਂ ਨਾਲ ਹੀ।
ਠੀਕ ਹੈ।
ਜੀ ਕਾਲੀ ਮਿਰਚ ਵੀ ਸਾਬਤ ਹੀ ਲਿਆਓ, ਘਰੇ ਉਹਨੂੰ ਪੀਸੋ, ਚੱਕ ਕੇ ਕਹਿ ਦੋ ਫੋਨ ਕੇ ਦੋ ਮਿੰਟ ਬਾਅਦ ਚ ਗੱਲ ਕਰਦੇ ਹਾਂ।
ਠੀਕ ਹੈ। ਹੂੰ
ਸਾਬਤਾ ਲੂਣ ਮਿਰਚ ਮਸਾਲਾ ਲਿਆਓ, ਹਲਦੀ ਸਾਬਤੀ ਲਿਆਓ, ਉਹਨੂੰ ਵੀਰੇ ਘਰੇ ਪੀਸੋ, ਵੀਹ ਪਰਸੈਂਟ ਪ੍ਰੋਬਲਮ ਨੂੰ ਨੇੜੇ ਨਹੀਂ ਆਉਣ ਦਿੰਦੀ ਇਨਸਾਨ ਦੇ।
ਠੀਕ।
ਜਦੋਂ ਅਸੀਂ ਠੂਸੀ ਤੁਰੀ ਜਾਂਦੇ ਬਾਹਰਲਾ, ਮਿਹਨਤ ਅਸੀਂ ਕਰਕੇ ਖੁਸ਼ ਨਹੀਂ।
ਹੂੰ
ਹਲਦੀ ਵੀ ਪੀਸੀ, ਮਿਰਚ ਵੀ ਪੀਸੀ, ਮਸਾਲਾ ਵੀ ਪੀਸਿਆ, ਧਨੀਆ ਇੱਕ ਪਾਸੇ ਧਨੀਆ ਘਰੇ ਪੀਸ ਕੇ ਦੇਖ ਲਓ, ਇੱਕ ਪਾਸੇ ਉੱਥੋਂ ਲਿਆਂਦਾ ਉਹਦੇ ਵਿੱਚ ਉਹਨੂੰ ਫਰੋਲ ਕੇ ਦੇਖ ਲਿਓ, ਤੁਹਾਨੂੰ ਕੀ ਪਤਾ ਜੇ ਘੋੜੇ ਦੀ ਲੈਦੀ ਪਾਈ ਹੋਵੇ ਹੈ, ਉਹ ਉਹਦੇ ਵਰਗਾ ਹੀ ਉਹ ਉਹਦੇ ਵਰਗਾ ਹੀ ਹੁੰਦਾ ਕਿ ਉਹਦੀ ਸੁਗੰਧ ਦੇਖ ਲਿਓ।
ਹਾਂ, ਕੋਈ ਪਤਾ ਨਹੀਂ।
ਜੀਰਾ ਤੁਸੀਂ ਘਰੇ ਲਿਆਓ, ਉੱਥੋਂ ਮਿਰਚ ਪੀਸੀ ਲਿਆਉਣਾ, ਤੁਹਾਨੂੰ ਕੀ ਪਤਾ ਫੋਲ ਕੀ ਕਾਲੀ ਮਿਰਚ ਦਾ ਚੂਰਾ ਜਿਹੜਾ ਹੈਗਾ ਵੇਸਟਿੰਗ ਆ, ਉਹ ਵੀ ਪੀਸ ਕੇ ਦੇ ਦਿੰਦੇ ਆ ਕਈ।
ਹੂੰ ਹੋ ਸਕਦਾ। ਤੇ ਹੁਣ ਜੀ ਆਪਾਂ ਜਾਂਦੇ ਜਾਂਦੇ ਨੰਬਰ ਫੇਰ ਦੁਬਾਰੇ ਬੋਲ ਦਿਓ।
ਹਾਂਜੀ, double nine one five four three six zero double four. ਯਾਨੀ ਕਹਿਣ ਦਾ ਮਤਲਬ ਮੈਂ ਪਹਿਲਾਂ ਇੰਗਲਿਸ਼ ਤੁਹਾਨੂੰ ਦੱਸਤਾ, ਹੁਣ ਮੈਂ ਕਹਿੰਦਾ ਨੜਿਨਵੇਂ ਇੱਕ ਚੁਰੰਜਾ ਛੱਤੀ ਜ਼ੀਰੋ ਚੁਤਾਲੀ ਮੇਰਾ ਨੰਬਰ ਆ। WhatsApp ਵੀ ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਤੁਹਾਨੂੰ ਸੁਝਾਓ ਜਿਹੜਾ ਵੀ ਤੁਹਾਡਾ ਮੈਟਰ ਹੈਗਾ, ਕੋਈ ਪੂਰੀ ਬਾਡੀ ਦੇ ਵਿੱਚ ਹੈਗਾ ਕੋਈ ਮੰਨ ਲਾ ਹਲਚਲ, ਉਹ ਤੁਹਾਨੂੰ ਦੱਸਿਆ ਜਾਊਗਾ ਜ਼ਬਾਨ ਦੀ ਫੋਟੋ ਮੈਨੂੰ ਭੇਜ ਕੇ। ਤੇ ਦਰਸ਼ਨ ਸਾਹਿਬ ਦੀ ਹੁਣ ਲਈ ਹੈ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਓਕੇ ਜੀ।